ਅੱਜ ਤਾਂ ਨਾ ਮੇਰਾ ਮਨ ਜਾ ਉਦਾਸ ਹੋਇਆ ਪਿਆ, Rakhadi ਦਾ ਦਿਨ ਆ, ਉਹੀ ਗੱਲ ਆ ਤੇ ਸਾਰੀਆਂ ਕੱਲਮ ਕੱਲੀਆਂ ਫਿਰਦੀਆਂ, ਜੇ ਭਰਾ ਹੋਵੇ ਤਾਂ Rakhadi ਬੰਨੇ ਅੱਗੇ। ਚੱਲ ਹਰਪ੍ਰੀਤ ਕੋਲੇ ਜਾ ਕੇ ਆਉਣੀ ਹੈਗੀ। ਹਰਪ੍ਰੀਤ ਭੈਣੇ,
ਹਾਂ, ਕਿਵੇਂ ਕਰਨਾ?
ਕਿਵੇਂ ਇੱਥੇ ਜੇ ਮੰਜਾ ਡਾਹ ਰੱਖਿਆਗਾ?
ਉਹੀ ਬਹਿ ਗਈ ਅੜੀਏ ਬਸ। ਆਉਂਦੀਆਂ ਜਾਂਦੀਆਂ ਆਈਆਂ ਬੁੜੀਆਂ ਟੱਪੀ ਜਾਂਦੀਆਂ, ਕੋਈ Rakhadi ਬੰਨ ਕੇ ਆਉਂਦੀ ਐ, ਕੋਈ ਬੰਨਣ ਜਾਂਦੀ ਐ, ਅਗਲੀ ਦੱਸ ਕੇ ਜਾਂਦੀ ਐ, ਆਪਦਾ ਮਨ ਜਾ ਭੈੜਾ ਹੋ ਜਾਂਦਾ।
ਉਹੀ ਗੱਲ ਆ, ਦੇਖੀ ਇਹ ਦਿਲ ਡੁੱਬਦਾ ਹਨਾ।
ਹੋਰ।
ਤਾਈਓ ਮੈਂ ਤਾਂ ਮੇਰੇ ਤਾਂ ਨਾ ਇੰਨਾ ਮਨ ਜਾ ਡੋਲਿਆ ਪਿਆ ਸੀ, ਮੈਂ ਕਿਹਾ ਲੈ ਹਰਪ੍ਰੀਤ ਕੋਲੇ ਗੇੜਾ ਮਾਰ ਕੇ ਆਵਾਂ, ਗੱਲਾਂ ਬਾਤਾਂ ਕਰਾਂਗੀਆਂ, ਉਹੀ ਗੱਲ ਮਨ ਹੌਲਾ ਹੋ ਜਾਊਗਾ।
ਨਹੀਂ ਹੋਰ ਭੈਣੇ, ਇਦੋਂ ਨੂੰ ਤਾਂ ਉਹੀ ਗੱਲ, ਆਪਾਂ ਕਿਹੜਾ ਰੱਬ ਨੂੰ ਐ ਕਹਿੰਦੇ ਸੀ ਵੀ ਸਾਨੂੰ ਦੋ ਦੇ, ਇੱਕੋ ਹੀ ਦੇ ਦਿੰਦਾ Rakhadi ਬੰਨਣ ਨੂੰ। ਇੱਕ ਭਰਾ ਤਾਂ ਜਿਵੇਂ ਕਹਿੰਦੇ ਆ ਸਾ- ਸਭ ਦੇ ਹੋਵੇ।
ਉਹੀ ਗੱਲ ਆ, ਉਹੀ ਗੱਲ ਆ ਗਈ। ਅੱਜ ਸੱਚੀ ਸਾਰੀਆਂ ਮੇਰੀਆਂ ਦਰਾਣੀਆਂ ਜਠਾਣੀਆਂ ਗੰਗਾਂ ਗੀਆਂ, ਸਮਾਂ ਦੇ ਵਾਲੀਆਂ ਚੀਜ਼ਾਂ ਦਿਖਾ ਦਿਖਾ ਕੇ ਜਾਂਦੀਆਂ, ਬਲਾ ਹੀ ਮਨ ਡੋਲਦਾਗਾ।
ਹਾਂ, ਜਾਣ ਕੇ ਅਗਲਾ ਤਾਂ ਜਾਣ ਕੇ ਜ਼ਖਮਾਂ ਤੇ ਜਿਵੇਂ ਕਹਿੰਦੇ ਹੁੰਦੇ ਆ, ਮਿਰਚਾਂ ਭੁੱਕਣ ਆਉਂਦੀਆਂ।
ਆ ਮੇਰੀ ਸੱਸ
ਐਂ ਕਹਿੰਦੀਆਂ ਲੈ ਤੁਸੀਂ ਕਿਹਦੇ ਜਾਣਾ Rakhadi ਬੰਨਣ, ਤੁਹਾਡੇ ਕਿਹੜਾ ਭਰਾ ਹੈ ਭੈਣੇ, ਤਾਂ ਭਰਾ ਵਾਲਿਆਂ ਨੂੰ ਪਤਾ ਹੁੰਦਾ Rakhadi ਦੇ ਤਿਉਹਾਰ ਦਾ।
ਜਮਾ ਹੱਡ ਤੇ ਮਾਰਦੀਆਂ ਗੱਲ ਹੈ, ਐ ਕਹਿ ਦਿੰਦੀਆਂ ਗੀਆਂ ਕਿ ਉਹੀ ਗੱਲ ਤੁਸੀਂ ਤਾਂ ਕਿ ਭਰਾ ਵਾਜੋ ਹੋਂਗਾ ਪੰਗਾ ਗੀਆਂ ਅਕੇ Rakhadi ਬੰਨਣ ਤੁਸੀਂ ਕਿਹਦੇ ਜਾਣਾਗਾ, ਪਟਕ ਦੇ ਨੇ ਗੱਲਾਂ ਬਾਤਾਂ ਕਹਿ ਜਾਂਦੀਆਂ ਗੱਲੀ ਬਾਤੀ।
ਜਮਾਂ। ਨਹੀਂ ਹੋਰ ਭੈਣੇ, ਅੱਜ ਕੱਲ ਦੇ ਕਿੰਨਾ ਟਾਈਮ ਵੀ ਨਹੀਂ।
ਹੂੰ ਉਹੀ ਤਾਂ ਗੱਲ ਆ ਗਈ। ਤੇ ਮੈਂ ਆਪਾਂ ਤਾਂ ਚੱਲ ਆਪਣਾ
ਮੈਨੂੰ ਐਂ ਦੱਸ, ਜੇ ਆਪਾਂ ਨਾਨਕੀ ਜਾਂਦੀਆਂ ਤਾਂ ਮਾਮੇ ਕਿਵੇਂ ਕਹਿ ਦੇਣਗੇ, ਮਾਮੀਆਂ ਦਾ ਸੁਭਾਅ ਨਹੀਂ ਕਿਸੇ ਕੰਮ ਦਾ, ਆਖਣਗੀਆਂ ਲੈਣ ਦੀਆਂ ਮਾਰੀਆਂ ਆਈਆਂ ਕੁੜੀਆਂ, ਕਾਹਦੇ ਤਿਉਹਾਰ ਹੈਂ।
ਨਾ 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 ਅੱਜ ਕੱਲ ਤਾਂ ਉਹੀ ਉਹੀ ਗੱਲ ਆ, ਪਟਕ
ਜੇ ਭੂਆ ਦੇ ਪੁੱਤਾਂ ਦੇ ਬੰਨਣ ਜਾਂਦੇ ਆ ਭੈਣੇ, ਉਹ ਗਾਂ ਭੂਆ ਦੀਆਂ ਨੂੰਹਾਂ ਨਹੀਂ ਕਿਸੇ ਕੰਮ ਦੀਆਂ।
ਉਹੀ ਗੱਲ ਤਾਂ ਮੈਂ ਤਾਂ ਕਹਿਣੀ ਆ ਕਿ ਰੱਬ ਇੱਕ ਦੇ ਦਿੰਦਾ, ਰੱਬ ਨੂੰ ਕਿਹੜਾ ਘਾਟਾ ਪੈ ਜਾਂਦਾ ਹੈ।
ਹਾਂ, ਨੀ ਭਾਵੇਂ ਉਹੀ ਗੱਲ ਜਿਵੇਂ ਕਹਿੰਦੇ ਹੁੰਦੇ ਚੱਜ ਦੀ ਨਾ ਹੁੰਦੀ, ਮੱਥੇ ਵੱਟ ਪਾਈ ਜਾਂਦੀ, ਬੋਲੀ ਜਾਂਦੀ, ਬਰੋੜ ਬਰੋੜ ਕਰੀ ਜਾਂਦੀ, ਆਪਾਂ ਭਰਾ ਦੇ Rakhadi ਤਾਂ ਬੰਨਿਆ ਹੁੰਦੀਆਂ ਹੈਂ।
ਉਹੀ ਤਾਂ ਗੱਲ ਆ ਗਈ। ਤੇ ਮੈਨੂੰ ਤਾਂ ਉਹਦੀ ਵੀ ਬਾਹਲੀ ਫਿਕਰ ਲੱਗਦੀ ਆਪਣੀ ਅਮਨ ਦੀ, ਨਿਆਣੀ ਆ ਗਈ, ਚੱਲ ਆਪਾਂ ਤਾਂ ਫੇਰ ਵੀ ਸਮਝਦਾਰ ਆ ਗਈਆਂ ਹੈ।
ਹੋਰ ਉਹੀ ਤਾਂ ਮੈਂ ਐਂ ਗੱਲਾਂ ਕਰੀ ਜਾਂਦੀ ਸੀ, ਮੈਂ ਆਪਾਂ ਤਾਂ ਮਨ ਜਾ ਸਮਝਾ ਲਿਆ ਹਨਾ, ਇੰਨੇ ਸਾਲ ਹੋ ਗਏ ਲੋਕਾਂ ਦੇ ਮਿਹਣੇ ਲੈ ਲੈ ਕੇ ਉਹ ਜਿਹੀਆਂ ਹੋ ਗਈਆਂ ਲੋਕਾਂ ਵਰਗੀਆਂ। ਹੁਣ ਤਾਂ ਕਿਸੇ ਦੀ ਉਹੀ ਗੱਲ, ਕਿਸੇ ਦੀ ਗੱਲ ਤਾਂ ਬੁਰੀ ਲੱਗਦੀ ਹੈ ਭੈਣੇ, ਕਿਸੇ ਦੀ ਲੱਗਦੀ ਨਹੀਂ। ਤੇ ਗੱਲ ਕਰ ਅਮਨ ਦਾ ਕੀ ਬਣੂ, ਨੀ ਉਹਦੀ ਤਾਂ ਪਹਿਲੀ Rakhadi ਹੈ।
ਉਹੀ ਗੱਲ ਆ, ਮੈਨੂੰ ਤਾਂ ਅਮਨ ਦੀ ਤਾਂ ਸੱਚੀ ਮੈਨੂੰ ਤਾਂ ਇੰਨੀ ਫਿਕਰ ਲੱਗੀ ਪਈ ਹੈਗੀ। ਤੇ ਦੇਖਦੀ ਹੈਗੀ, ਮੇਰਾ ਤਾਂ ਜੀ ਕਰਦਾ ਸੀ ਮੈਂ ਅਮਨ ਕੋਲੇ ਗੇੜਾ ਕੱਢ ਕੇ ਆਵਾਂ। ਮੈਂ ਤਾਂ ਨਾ ਉਹੀ ਗੱਲ ਇੱਥੋਂ ਮੈਂ ਲੰਘੀ ਜਾਂਦੀ ਸੀਗੀ, ਮੈਂ ਕਿਹਾ ਚੱਲ ਪਹਿਲਾਂ ਉਹਦੇ ਕੋਲ ਗੇੜਾ ਮਾਰ ਲਾਂ, ਉਹਦਾ ਤਾਂ ਬਾਹਲਾ ਦਿਲ ਡੁੱਬਦਾ ਹੁੰਦਾਗਾ।
ਹੋਰ ਮੇਰਾ ਤਾਂ ਨਾ ਅਮਨ ਕੋਲੇ ਜਾਣ ਨੂੰ ਜੀ ਨਹੀਂ ਕਰਿਆ। ਮਾਂ ਜੇ ਮੈਂ ਗਈ, ਅਮਨ ਐ ਆਖੂਗੀ ਵੀ ਭੈਣੇ ਆਪਾਂ Rakhadi ਕਿਹਦੇ ਬੰਨੀਏ, ਆਪਾਂ ਕਿੱਥੇ ਜਾਈਏ ਬੰਨਣ, ਫਿਰ ਉਹ ਬੁੱਸ ਬੁੱਸ ਲੱਗ ਜਾਂਦੀ ਕਰਨ, ਫੇਰ ਉੜ ਕੇ ਚਿੱਤ ਭੈੜਾ ਹੋ ਜਾਂਦਾ।
ਹੋਰ ਉਹ ਤਾਂ ਰੋਂਦੀ ਆ ਗਈ, ਮੈਂ ਤਾਂ ਰੋਂਦੀ ਝੱਲੀ ਨਹੀਂ ਜਾਂਦੀ ਗੀ।
ਹਾਂ, ਹੁਣ ਮਾਂ ਨੂੰ ਵੀ ਨੀ ਜੀ ਕਰਦਾ ਫੋਨ ਕਰਨ ਨੂੰ, ਮਾਂ ਨੂੰ ਕੀ ਕਹੀਏ ਫੋਨ ਕਰਕੇ, ਕਿਹਦੇ Rakhadi ਬੰਨਣ ਜਾਈਏ, ਮਾਂ ਕਿਹਦਾ ਚੱਕ ਲਿਆਵੇ ਜਵਾਕ ਭਈ ਵੀ ਲੈ ਭਈ ਆਹ ਤੁਹਾਡਾ ਭਰਾ ਇਹਦੇ ਬੰਨ ਦਿਓ।
ਉਹੀ ਤਾਂ ਗੱਲ ਆ, ਉਹੀ ਗੱਲ ਆ, ਜੇ ਚੱਕਣਾ ਹੁੰਦਾ ਪਹਿਲਾਂ ਨਾ ਚੱਕ ਲੈਂਦੀ, ਹੁਣ ਮਾਂ ਕਿੱਥੋਂ ਭਰਾ ਹਰਾ ਕਰਕੇ ਦੇ ਦੇ ਹੈ।
ਨਹੀਂ ਹੋਰ ਫੇਰ ਹੁਣ ਚੱਲ ਹੁਣ ਉਹੀ ਗੱਲ, ਜਿਹੜੀ ਚੀਜ਼ ਹੈ ਨਹੀਂ ਉਹਦਾ ਅਫਸੋਸ ਕਰੇ ਦਾ ਕੀ ਬਣਦਾ ਭੈਣੇ। ਹੁਣ ਐ ਕਰਦੇ ਆ ਕਿਆ ਮੈਂ ਦਿਲ ਛੋਟਾ ਕਰ ਦਿਆਂ ਉਹਨੂੰ, ਭੈਣਾਂ ਤਾਂ ਹੈਗੀਆਂ ਤੰਨਾ।
ਤਿੰਨ ਭੈਣਾਂ ਹੈਗੀਆਂ, ਫਿਰ ਭੈਣਾਂ ਨੂੰ ਕੀ ਕਰਗੇ ਹੁਣ, ਤਿੰਨ ਭੈਣਾਂ ਹੈਗੀਆਂ ਤਾਂ।
ਨੀ ਓਹੋ, ਜਦੋਂ ਆਪਾਂ ਭੈਣਾਂ ਭੈਣਾਂ ਹੈਗੀਆਂ, ਭੈਣਾਂ ਭੈਣਾਂ ਇੱਕ ਦੂਜੀ ਨਾਲ ਵਰਤਦੀਆਂ, ਆਪਾਂ ਹੁਣ ਕਿਹੜਾ ਕਿਸੇ ਦੇ ਜਾਣਾ ਆਉਣਾ ਹੈਗਾ। ਮੈਨੂੰ ਐਂ ਦੱਸ, ਤੇ ਜੇ ਫਿਰ ਆਪਾਂ ਭੈਣਾਂ ਭੈਣਾਂ ਹੀ ਰੱਖੜੀ ਬੰਨ ਲਈਏ ਤਿੰਨਾਂ ਦੇ?
ਹਾਏ ਹਾਂ ਹਾਂ, ਤੇ ਤੂੰ ਮੇਰੇ ਨਾਲ ਵਧੀਆ ਮਨ ਦੀ ਗੱਲ ਕਹਿਤੀ, ਸੱਚੀ ਗੱਲ ਆ ਹਨਾ।
ਲੈ
ਰੱਖੜੀ ਦਾ ਤਿਉਹਾਰ ਹੀ ਮਨਾਉਣਾ ਆਪਾਂ ਤਾਂ ਤਿੰਨੇ ਭੈਣਾਂ ਮਨਾ ਲਏ।
ਹੁਣ ਦੇਖ ਭੈਣੇ, ਆਪਣੇ ਭਰਾ ਹੋਵੇ ਤਾਂ ਆਪਾਂ ਚਾਈ ਚਾਈ ਜਾਈਏ ਰੱਖੜੀ ਬੰਨਣ, ਬੰਨ ਕੇ ਵੀ ਆਈਏ। ਹੁਣ ਐਂ ਦੇਖ, ਅਸਲ ਤਾਂ ਪਹਿਲੀ ਗੱਲ ਤਾਂ ਕੋਈ ਕਿਸੇ ਨੂੰ ਮੂੰਹ ਨਹੀਂ ਲਾਉਂਦਾ, ਤੇ ਜੇ ਕੋਈ ਮੂੰਹ ਲਾ ਲੂ, ਅਗਲੀ ਐਂ ਕਹੂਗੀ ਖਮ ਨਹੀਂ ਇਹ ਤਾਂ ਐ ਨਹੀਂ ਪਤਾ ਇਹਨਾਂ ਦੇ ਤਾਂ ਆਪਦੇ ਨਹੀਂ ਸੀ, ਇਹ ਤਾਂ ਮਨਸਾਉਣੇ ਦੀ ਰੱਖੜੀ ਹੋਊ। ਭੈਣੇ ਖੋਲ ਕੇ ਸਿੱਟ ਪਰੇ, ਪਹਿਲਾਂ ਆਪਾਂ ਚਾਅ ਨਾਲ ਬੰਨ ਕੇ ਆਵਾਂਗੇ, ਅਗਲਾ ਖੋਲ ਕੇ ਚਲਾ ਕੇ ਮਾਰੂ। ਆਪਾਂ ਭੈਣਾਂ ਭੈਣਾਂ ਰੱਖੜੀ ਬੰਨਾਂਗੀਆਂ, ਮਹੀਨਾ ਸਵਾ ਮਹੀਨਾ ਗੁੱਟ ਤੇ ਰੱਖਾਂਗੀਆਂ ਉਹਨੂੰ ਵੀ ਮੇਰੀ ਭੈਣ ਨੇ ਬੰਨੀ ਸੀ।
ਦੇ ਉਹੀ ਗੱਲ ਤੂੰ ਹਾਂ ਗੱਲ ਕਰਤੀ ਮੇਰੇ ਨਾਲ।
ਹਾਂ
ਪਿਛਲੀ ਵਾਰੀ ਮੈਂ ਵਗ ਗਈ ਸੀਗੀ ਪਿੰਡ, ਹੈ ਮੈਂ ਕਿਹਾ ਚੱਲ ਤਾਏ ਦੇ ਪੁੱਤ ਦੇ ਰੱਖੜੀ ਬੰਨੇ ਆਵਾਂਗੇ ਅਵਤਾਰ ਦੇ ਉਹਦੇ, ਤੇ ਉਹਨੇ ਦੇਖ ਲਾ ਤਾਈ ਨੇ ਬੁਲਾਈ ਕੁਛ ਕੀਤਾ ਵਾ ਤੇ ਪਟਾਕੇ ਦੇ ਰੱਖੜੀ ਕੱਢ ਕੇ ਮੈਨੂੰ ਕਹਿੰਦੀ ਲੈ।
ਹਾਂ ਭੈਣੇ, ਤਾਈਆਂ ਚਾਚੀਆਂ ਬਾਹਰ ਨਹੀਂ ਖੜਨ ਦਿੰਦੀਆਂ, ਕਹਿ ਦਿੰਦੀਆਂ ਲੈ ਜਦੋਂ ਤੁਹਾਡੇ ਹੈ ਨਹੀਂ, ਉਹ ਤੈਨੂੰ ਪੁੱਤਿਆਂ ਦੀਆਂ ਇੱਥੇ ਆ ਜਾਂਦੀਆਂ ਮੂੰਹ ਚੱਕ ਕੇ, ਮਗਰੋਂ ਤਾਈ ਬਾਲਾ ਕੁਛ ਬੋਲਦੀ ਹੈ। ਭੈਣੇ ਮੈਂ ਤਾਂ ਗਈ ਨਹੀਂ ਕਦੇ ਵੀ।
ਮੈਂ ਤਾਂ ਵੀ ਆ ਪਿਛਲੀ ਵਾਰੀ, ਪਿਛਲੀ ਨਹੀਂ ਇਦੋਂ ਪਿਛਲੀ ਵਾਰੀ ਗਈ ਸੀ, ਇਦੋਂ ਮੁੜ ਕੇ ਮੈਂ ਤਾਂ ਕਦੇ ਆਹ ਲਾ ਲੈ ਕੰਨਾਂ ਨੂੰ ਤੇ ਮੈਂ ਕਿਹਾ ਮੈਂ ਨਾ ਜਾਊਂਗੀ ਕਦੇ ਕਿਸੇ ਦੇ ਰੱਖੜੀ ਬੰਨਣ।
ਹਾਂ ਨਹੀਂ ਆਪਾਂ ਤਾਂ ਹੁਣ ਉਹੀ ਗੱਲ, ਰੱਖੜੀ ਦਾ ਤਿਉਹਾਰ ਹੀ ਭੁੱਲ ਗਏ ਸੀ ਵੀ ਜਦੋਂ ਹੀ ਨਹੀਂ ਆਪਦੇ ਕਿਹਦੇ ਬੰਨੀਏ ਭੈਣੇ। ਹੁਣ ਅਮਨ ਕਰਕੇ ਐਂ ਕਰ, ਤੂੰ ਅਮਨ ਕੋਲੇ ਜਾ, ਅਮਨ ਨੂੰ ਕਹਿ ਦੇ ਵੀ ਆਪਾਂ ਤਿੰਨੇ ਭੈਣਾਂ ਭੈਣਾਂ ਰੱਖੜੀ ਬੰਨਾਂਗੇ, ਤੁਸੀਂ ਉਰੇ ਆ ਜਿਓ, ਤੇਰਾ ਬਾਈ ਸਾਰਾ ਸਮਾਨ ਲਿਆ ਦੂ ਆਪਾਂ ਨੂੰ, ਮੈਂ ਤੇਰੇ ਬਾਈ ਤੋਂ ਮੰਗਾ ਲੂੰ। ਤੇਰੇ ਬਾਈ ਦਾ ਇੰਨਾ ਚੰਗਾ ਸੁਭਾਅ ਹੈ, ਤੇਰੇ ਬਾਈ ਨੇ ਤਾਂ ਨਾ ਕਦੇ ਨਹੀਂ ਕਿਹਾ ਮੇਰੇ ਕੋਲੇ। ਸਾਡੀ ਤਾਂ ਨਾ ਕੁੜੀ ਵੀ ਨਹੀਂ ਆਈ ਵਿਚਾਰੀ ਰੱਖੜੀ ਬੰਨਣ, ਕਹਿੰਦੀ ਵੀ ਹਰਪ੍ਰੀਤ ਦੇ ਮਨ ਤੇ ਕੀ ਬੀਤੂਗੀ, ਤੇ ਮੈਂ ਤਾਂ ਐਤਕੀ ਆਉਂਦੀ ਨਹੀਂ। ਤੇ ਮੈਂ ਤਾਂ ਉਹਨੂੰ ਕਈ ਵਾਰੀ ਫੋਨ ਕਰਤਾ ਵੀ ਕੁੜੇ ਤੇਰਾ ਤਾਂ ਭਰਾ ਹੈ, ਤੂੰ ਤਾਂ ਬੰਨ ਜਾ ਰੱਖੜੀ।
ਚੱਲ ਉਹਨੂੰ ਕੀ ਸੀਗਾ, ਉਹ ਤਾਂ ਆ ਜਾਂਦੀ ਉਹੀ ਗੱਲ।
ਨਹੀਂ ਐ ਕਰਾਂਗੇ, ਜਦੋਂ ਹੁਣ ਮੇਰੇ ਰੱਖੜੀ ਵੱਜ ਗਈ, ਤੂੰ ਬੰਨ ਗਈ ਮੇਰੇ, ਮੈਂ ਸਾਡੀ ਕੁੜੀ ਨੂੰ ਫੋਟੋ ਭੇਜ ਦੂੰਗੀ ਵੀ ਲੈ ਅਸੀਂ ਤਾਂ ਭੈਣਾਂ ਭੈਣਾਂ ਨੇ ਰੱਖੜੀ ਬੰਨ ਲਈ ਤੇ ਤੂੰ ਵੀ ਆ ਜਾ।
ਹਾਂ ਇਹ ਕਰ ਲਈ ਚੱਲ। ਨਾਲੇ ਮੇਰੀ ਗੱਲ ਸੁਣ, ਮੈਂ ਨਾ ਅਮਨ ਕੋਲੇ ਗੇੜਾ ਮਾਰ ਕੇ ਆਉਣੀ ਆ, ਉਧਰ ਹੀ ਪਈ ਹੋਣੀ ਸੱਚੀ ਜਵਾਕੜੀ ਹੈਗੀ ਉਹ ਤਾਂ।
ਹਾਂ ਜਾ ਜਾ ਆ, ਕੋਈ ਨਹੀਂ, ਤੂੰ ਅਮਨ ਨੂੰ ਐ ਕਹਿ ਦੀ ਵੀ ਕਿਸੇ ਚੀਜ਼ ਦੀ ਲੋੜ ਨਹੀਂ, ਹਰਪ੍ਰੀਤ ਆਪੇ ਮੰਗਾ ਲੂਗੀ ਸਾਰਾ ਕੁਝ, ਤੇਰਾ ਬਾਈ ਸਾਰਾ ਕੁਝ ਲੈ ਦੂਗਾ, ਮੈਂ ਹੁਣੀ ਭੇਜਦੀ ਆ ਉਹਨੂੰ।
ਨਾ ਨਾ ਕੋਈ ਨਾ, ਚੰਗਾ ਚੱਲ ਫਿਰ ਅਸੀਂ ਇੱਧਰ ਹੀ ਆ ਜਾਈਏ।
ਆਹ ਮੈਂ ਕਹਿ ਦੂੰਗੀ ਨਾ ਤਾਂ ਸਾਨੂੰ ਤਿੰਨ ਰੱਖੜੀਆਂ ਲਿਆ ਦੇ ਤੇ ਨਾਲੇ ਤਿੰਨ ਲਿਆ ਦੇ ਡੱਬੇ, ਇੱਕ ਦੂਜੀ ਨੂੰ ਦੇ ਦਾਂਗੇ।
ਹਾਂ ਚੱਲ ਠੀਕ ਆ, ਚੰਗਾ ਚੰਗਾ,
ਆਹੋ ਮੈਂ ਦੇ ਦੂੰਗੀ ਸੋਨੂੰ, ਮੈਨੂੰ ਤਾਂ ਕਾਸੇ ਦੀ ਲੋੜ ਨਹੀਂ ਭੈਣੇ।
ਚੱਲ ਚੰਗਾ ਚੰਗਾ।
ਚੰਗਾ ਚੰਗਾ। ਨਹੀਂ ਕੀ ਕਰਨ, ਉਹੀ ਗੱਲ, ਜਿਹਦੇ ਹੁੰਦਾ ਨਹੀਂ ਉਹਨੂੰ ਤਾਂ ਤਰਸੇਵਾ ਹੁੰਦਾ। ਕਈਆਂ ਦੇ ਹੁੰਦੇ ਵੀ ਉਹੀ ਗੱਲ, ਜ਼ਮੀਨਾਂ ਦੇ ਹਿੱਸੇ ਲੈ ਜਾਂਦੀਆਂ, ਲਾਲਚ ਵਧੇ ਪਏ ਦੁਨੀਆਂ ਦੇ ਹੈਂ, ਕੋਈ ਤਾਂ ਜਿਉਂਦਿਆਂ ਨੂੰ ਮਾਰ ਦਿੰਦੀਆਂ ਤੇ ਕੋਈ ਭਰਾਵਾਂ ਨੂੰ ਤਰਸੀ ਜਾਂਦੀਆਂ ਰੱਖੜੀ ਬੰਨਣ ਨੂੰ। ਅਸੀਂ ਦੇਖ ਲੈ ਤਿੰਨੇ ਭੈਣਾਂ ਤਰਸਦੀਆਂ ਵੀ ਜੇ ਸਾਡੇ ਇੱਕ ਹੁੰਦਾ ਅਸੀਂ ਰੱਖੜੀ ਤਾਂ ਬੰਨਣ ਵਗ ਜਾਂਦੀਆਂ। ਵੀ ਮੈਂ ਤਾਂ ਐ ਕਹਿੰਦੀ ਆ ਰੱਬ ਇੱਕ ਤਾਂ ਸਭ ਨੂੰ ਦੇਵੇ। ਉਹੀ ਗੱਲ, ਭਾਵੇਂ ਭਰਜਾਈਆਂ ਜਮਾ ਮੁੱਖੋਂ ਨਾ ਬੋਲਣ, ਅਗਲੀ ਰੱਖੜੀ ਬੰਨਿਆ ਵੀ ਜਾ ਕੇ ਐਂ ਤਾਂ ਹੋ ਜੇ ਵੀ ਮੈਂ ਉਹਦੇ ਭਰਾ ਦੇ ਰੱਖੜੀ ਬੰਨਤੀ।
ਅੱਜ ਜੇ ਮੇਰੇ ਵੀ ਭਰਾ ਹੁੰਦਾ, ਮੈਂ ਵੀ ਰੱਖੜੀ ਬੰਨਣ ਜਾਂਦੀ। ਸਾਰੀਆਂ ਆਪਦੇ ਭਰਾਵਾਂ ਦੇ ਰੱਖੜੀ ਬੰਨਣ ਜਾਈ ਜਾਂਦੀਆਂ ਨੇ। ਰੱਬਾ, ਇੱਕ ਤਾਂ ਦੇ ਦਿੰਦਾ ਤੂੰ ਮੈਨੂੰ, ਤੇਰੇ ਘਰ ਕੀ ਘਾਟਾ ਪੈਂਦਾ ਸੀਗਾ।
ਨੀ ਕਿਉਂ ਮਨ ਔਖਾ ਕਰੀ ਜਾਨੀ ਹੈਗੀ ਬਿਨਾਂ ਗੱਲ ਤੋਂ? ਬੜੇ ਦਿਨਾਂ ਦੇ ਦਿਨ ਮਨ ਨੀ ਭੈੜਾ ਕਰਦੇ ਹੁੰਦੇਗੇ, ਉਹੀ ਜਵਾਕਾਂ ਵਾਂਗੂ ਲੱਗੀ ਪਈ ਆ। ਹੁਣ ਤੂੰ ਵੱਡੀ ਹੋ ਗਈ, ਜਵਾਕੜੀ ਨਹੀਂ ਰਹੀ, ਵਿਆਹ ਹੋ ਗਿਆ ਤੇਰਾ।
ਕਿਰਨਾ, ਮੇਰੀ ਜਠਾਣੀ ਰੱਖੜੀ ਬੰਨਣ ਗਈ ਆ, ਪਤਾ ਮੈਨੂੰ ਜਾਣ ਜਾਣ ਕੇ ਦੇਖ ਦੇਖ ਕੇ ਕਹਿੰਦੀ ਸੀਗੀ, ਮਚਾਉਂਦੀ ਸੀਗੀ।
ਚੱਲ ਕੋਈ ਨਾ, ਐਵੇਂ ਨਾ ਅਮਨ ਚਿੱਤ ਭੈੜਾ ਕਰਿਆ ਕਰ। ਫਿਰ ਹੁਣ ਉਹਨਾਂ ਦੇ ਭਰਾ ਹੈਗੇ ਆ, ਆਪਾਂ ਹੁਣ ਕਿੱਧਰ ਜਾਗੇ ਜੇ ਆਪਣੇ ਭਰਾ ਹੈ ਨਹੀਂਗਾ ਹੈ? ਐਵੇਂ ਚਿੱਤ ਨਾ ਭੈੜਾ ਕਰਿਆ ਕਰ। ਫਿਰ ਕੀ ਹੋ ਗਿਆ ਹੁਣ? ਹੁਣ ਇਹੀ ਤਾਂ ਰੱਬ ਦੀ ਰਜ਼ਾ ਗਈ, ਜਿਹੜੀ ਰੱਬ ਮ, ਗੱਲ 'ਚ ਰੱਬ ਰੱਖਦੇ ਨਾ, ਕਹਿੰਦੇ ਹੁੰਦੇ ਰਜ਼ਾ 'ਚ ਰਹਿਣਾ ਪੈਂਦਾਗਾ। ਚੱਲ ਕੋਈ ਨਾ, ਬਾਕੀ ਮੈਂ ਗਈ ਸੀਗੀ ਹਰਪ੍ਰੀਤ ਭੈਣ ਕੋਲੇ।
ਮੇਰੇ ਦਿਲ ਤੇ ਲੱਗ ਗਈਆਂ ਉਹ ਗੱਲਾਂ।
ਚੱਲ ਕੋਈ ਨਾ, ਫਿਰ ਹਰਪ੍ਰੀਤ ਭੈਣ ਕੋਲੇ ਗਈ ਸੀ, ਉਹ ਕਹਿੰਦੀ ਨਾ ਤੁਸੀਂ ਇੱਧਰ ਆ ਜਾਓ, ਕਹਿੰਦੀ ਆਪਾਂ ਤਿੰਨੇ ਭੈਣਾਂ ਇੱਕ ਦੂਜੇ ਦੇ ਰੱਖੜੀ ਬੰਨ ਲਾਂਗੇ। ਫਿਰ ਭਈ ਜਦੋਂ ਭਰਾ ਹੈ ਨਹੀਂ, ਫਿਰ ਹੁਣ ਕੀ ਕਰਗੇ ਆਪਾਂ ਤਾਂ ਇੱਕ ਦੂਜੇ ਦਾ ਸਹਾਰਾ, ਇੱਕ ਦੂਜੇ ਦਾ ਸਹਾਰਾ ਤਿੰਨੇ ਆਗੀਆਂ।
ਹਾਂ, ਸਹੀ ਗੱਲ ਆ ਗਈ। ਜਾਇਆ ਹੀ ਤੂੰ ਹਰਪ੍ਰੀਤ ਕੋਲੇ?
ਹਰਪ੍ਰੀਤ ਕੋਲੇ ਮੈਂ ਤਾਂ ਜਾਈ ਬਿਸਰ ਬਿਸਰ ਕਰੀ ਜਾਂਦੀ ਸੀਗੀ, ਬਾਹਰ 'ਚ ਬੈਠੀ ਸੀ- ਬੈਠੀ ਸੀ ਮੰਜੇ ਡਾਈ ਤੇਰੇ ਵਾਂਗੂ, ਤੇ ਬਲਾਈ ਮਨ ਜਾ ਔਖਾ ਕਰੀ ਬੈਠੀ ਸੀਗੀ। ਪਰ ਆਏ ਉਹਦੇ ਨਾਲ ਗੱਲ ਕਰਕੇ ਨਾਲ ਤਾਂ ਮੇਰਾ ਦਿਲ ਜਾ ਖੜ ਗਿਆ ਹੈ, ਤੇ ਉਹ ਵੱਡੀ ਹੈਗੀ ਤੇ ਤੂੰ ਛੋਟੀ ਹੈਗੀ, ਮੈਂ ਰਹਿ ਗਈ ਸੰਨ ਵਿਚਾਲੇ, ਹੁਣ ਮੈਂ ਕਿਹਦੇ ਕਿਹਦੇ ਦਿਲ ਰੱਖਾਂ?
ਮੈਂ ਤਾਂ ਹਰਪ੍ਰੀਤ ਕੋਲੇ ਵੀ ਨਹੀਂ ਜਾਇਆ ਗਿਆ। ਮੈਂ ਸੋਚੀ ਜਾਂਦੀ ਸੀਗੀ, ਮੈਂ ਕਿਹਾ ਚੱਲ ਮੈਂ ਕਿਰਨਾ ਕੋਲੇ ਜਾ ਕੇ ਆਉਣੀ ਆ, ਅਸੀਂ ਦੋਨੇ ਵਗ ਜਾਂਗੀਆਂ। ਇਹੀ ਸੋਚੀ ਜਾਂਦੀ ਸੀ ਮੈਂ ਵੀ, ਤੂੰ ਤਾਂ ਮੇਰੇ ਦਿਲ ਦੀ ਗੱਲ ਬੁੱਝ ਲਈ।
ਚੱਲ ਕੋਈ ਨਾ, ਆਪਾਂ ਚੱਲ ਕੇ ਚੱਲਾਂਗੇ ਹੁਣ। ਉਹ ਕਹਿੰਦੀ ਸੀਗੀ, ਕਹਿੰਦੀ ਤੇਰੇ ਬਾਈ ਤੋਂ, ਕਹਿੰਦੀ ਮੈਂ ਨਾਲ ਤਾਂ ਡੱਬੇ ਮੰਗਾ ਲੂੰਗੀ, ਨਾਲੇ ਰੱਖੜੀਆਂ ਮੰਗਾ ਲੂੰਗੀ, ਕਹਿੰਦੀ ਤੁਸੀਂ ਚੁੱਪ ਕਰਕੇ ਆ ਜਿਓ। ਤੇ ਉਹੀ ਤਾਂ
ਕਿਉਂ, ਆਪਾਂ ਕਿੱਥੇ ਚੱਲਾਂਗੇ ਰੱਖੜੀ ਬੰਨਣ?
ਰੱਖੜੀ ਬੰਨ ਕਿੱਥੇ ਜਾਣਾ ਸੀ, ਆਪਾਂ ਇੱਕ ਦੂਜੇ ਦੇ ਬੰਨ ਲਾਂਗੇ ਤਿੰਨੇ ਭੈਣਾਂ।
ਆਪਾਂ ਇੱਕ ਦੂਜੇ ਦੇ?
ਤੇ ਹੋਰ ਹੁਣ ਮੇਰੀ ਗੱਲ ਸੁਣ, ਐਵੇਂ ਨਾ ਜਦ ਮਾਮੇ ਨਾਨਿਆਂ ਦੇ ਜਵਾਂ ਜਾਵਾਂਗੇ ਨਾ, ਭੂਆ ਫੁੱਫੜ ਦੇ, ਅਗਲਾ ਨੱਕ ਬੁੱਲ ਕੱਢ ਦਿੰਗੀਆਂ। ਐਵੇਂ ਨੱਕ ਬੁੱਲ ਕਢਾਉਣ ਨਾਲ ਕਢਾਉਣ ਨਾਲ ਤਾਂ ਆਪਾਂ ਤਿੰਨੇ ਭੈਣ ਇੱਕ ਦੂਜੇ ਸਹਾਰਾ ਗੀਆਂ, ਫਿਰ ਇੱਕ ਦੂਜੇ ਦੇ ਬੰਨ ਦਾਂਗੇ, ਕਿੱਡੀ ਕੁ ਗੱਲ ਆ ਗਈ।
ਸਹੀ ਗੱਲ ਆ, ਮਾਮਿਆਂ ਕਿਆਂ ਨੂੰ ਤਾਂ ਇਹੀ ਹੋ ਜਾਂਦਾ ਵੀ ਸੂਟਾਂ ਦੀਆਂ ਮਾਰੀਆਂ ਆ ਗਈਆਂ।
ਉਹੀ ਤਾਂ ਗੱਲ ਆ, ਤਾਈਓ ਤਾਂ ਮੇਰੇ ਜੀ ਨਹੀਂ ਕਰਦਾ, ਪਿਛਲੀ ਵਾਰ ਬਾਗੀ ਸੀਗੀ ਮੈਂ।
ਆਪਾਂ ਤਾਂ ਚੱਲ ਮੋਹ ਪਿਆਰ ਕਰਕੇ ਵਗ ਜਾਂਦੇ ਆ ਹਨਾ, ਵੀ ਚੱਲ ਮਾਮੇ ਦੇ ਮੁੰਡੇ ਦੇ ਰੱਖੜੀ ਬੰਨਿਆ ਆਉਂਦੇ ਆ। ਉਹਨਾਂ ਨੂੰ ਤਾਂ ਐ ਹੋ ਜਾਂਦਾ ਵੀ ਇਹ ਤਾਂ ਸੂਟਾਂ ਦੀਆਂ ਭੁੱਖੀਆਂ ਨੇ, ਐਂ ਤੁਰੀਆਂ ਫਿਰਦੀਆਂ ਨੇਗੀਆਂ।
ਉਹੀ ਤਾਂ ਗੱਲ, ਤਾਈਓ ਤਾਂ ਮੇਰਾ ਹੁਣ ਜੀ ਨਹੀਂ ਕਰਦਾ ਕਿਤੇ, ਪਿੱਛੇ ਗਈ ਸੀਗੀ ਤੇ ਹੁਣ ਤਾਂ ਮੇਰੇ ਜਮੀ ਵੱਡੀ ਰੂਹ ਨਹੀਂ ਕਰਦੀ ਕਿਤੇ ਜਾਣ ਨੂੰ। ਤੇ ਹੁਣ ਤਾਂ ਬਸ ਮੈਂ ਹਰਪ੍ਰੀਤ ਕੋਲ ਹਾਈ ਗਈ ਸੀਗੀ, ਉਹ ਕਹਿੰਦੀ ਚੱਲ ਕੋਈ ਨਾ ਭੈਣੇ, ਆਪਾਂ ਤਿੰਨੇ ਰੱਖੜੀ ਬੰਨ ਲਾਂਗੀਆਂ। ਉਹੀ ਗੱਲ ਆ ਗਈ ਆ, ਮੇਰੇ ਵਾਲੀ ਜਠਾਣੀ ਵੀ ਗਈ ਹੈਗੀ ਤੇ ਆਈ ਆਈ ਜਦੋਂ ਸ਼ੂਟ ਸ਼ਾਟ ਲੈ ਕੇ, ਮੈਨੂੰ ਬਲਾਈ ਕੁਛ ਕਰਦੀ ਸੀਗੀ ਮੇਰੇ ਤਾਂ।
ਦਿਖਾਉਂਦੀ ਹੋਣੀ ਆ ਨਾ, ਦਿਖਾ ਦਿਖਾ ਕੇ ਕਹਿੰਦੀ ਹੋਣੀ ਜਾਣ ਜਾਣ ਕੇ।
ਹਾਂ, ਬਲਾਈ ਢਿੱਡ ਮੱਚਿਆ, ਪਰ ਕੀ ਕਰਗੇ ਹੁਣ, ਕੋਈ ਬਾਹ ਨਹੀਂ ਚੱਲਦੀ ਹੈਗੀ ਗੀ ਹੈ।
ਆਪਣਾ ਤਾਂ ਰੱਬ ਵੀ ਵੈਰੀ ਬਣ ਕੇ ਬੈਠ ਗਿਆ।
ਚੱਲ ਕੋਈ ਨਾ, ਫਿਰ ਉਹੀ ਗੱਲ ਆ ਗਈ ਤੇ ਜਿਨ੍ਹਾਂ ਦੇ ਆਪਣੇ ਤਾਂ ਚੱਲ ਹੈ ਹੀ ਨਹੀਂ ਗਏ, ਆਪਾਂ ਤਾਂ ਤਾਂ ਸਬਰ, ਜਿਨ੍ਹਾਂ ਦੇ ਥਾਂ ਹੀ ਮੁੱਕ ਜਾਂਦੇ ਆ, ਉਹ ਵੀ ਤਾਂ ਸਬਰ ਕਰ ਦਿੰਦੀਆਂ ਹੈ। ਚੱਲ ਆਪਾਂ ਨੂੰ ਆਏ ਤਾਂ ਵੀ ਜੇ ਆਪਣੇ ਤਾਂ ਹੈ ਹੀ ਨਹੀਂ ਸੀਗਾ।
ਚੱਲ ਆਪਣੀ ਤਾਂ ਹਰਪ੍ਰੀਤ ਭੈਣ ਹੀ ਆਪਣੇ ਭਰਾਵਾਂ ਵਰਗੀ ਹੈਗੀ।
ਹਾਂ, ਜਿਹੜੀ ਗੱਲ ਆ ਗਈ। ਚੱਲ ਤੂੰ ਐਂ ਕਰ, ਫਿਰ ਤੂੰ ਕਹੀਂ ਚੱਲੇਂਗੀ, ਆਪਾਂ ਚੱਲਣਾ ਫਿਰ।
ਆਈ ਬਾਗ ਚੱਲੂ, ਹੋਰ ਕੱਪੜੇ ਤਾਂ ਮੈਂ ਪਾਈ ਰੱਖੇ ਹੈਗੇ।
ਚੱਲ ਫਿਰ ਆਪਾਂ ਮਾੜਾ ਹਰਪ੍ਰੀਤ ਕੋਲ ਗੇੜਾ ਮਾਰੇ ਆਉਣੇ ਹੈਗੇ।
ਚੱਲ ਮਾਰਿਆ ਉਹਨੇ ਗੇੜਾ।
ਮੈਨੂੰ ਤਾਂ ਉਸੇ ਨਹੀਂ ਭੇਜਿਆ, ਕਹਿੰਦੀ ਜਾ ਤੂੰ ਉਹਦੇ ਕੋਲ ਜਾ, ਕਹਿੰਦੀ ਉਹ ਨਿਆਣੀ ਆ, ਕਹਿੰਦੀ ਉਹਦਾ ਕਹਿੰਦੀ ਬਸ ਬੀਪੀ ਘਟਾ ਘਟਾ ਬਹਿ ਜਾਂਦੀ ਹੈਗੀ।
ਜਾਣ ਜਾਣ ਕੇ ਕਹਿੰਦੀ, ਅਹ ਸੁਣਾ ਸੁਣਾ ਕੇ ਕਹਿੰਦੀ ਸੀ, ਅੱਜ ਤਾਂ ਮੈਂ ਰੱਖੜੀ ਬੰਨਣ ਜਾਨੀ ਆ, ਮੇਰੇ ਭਰਾ ਨੇ ਤਾਂ ਐ ਸੂਟ ਲੈ ਰੱਖਿਆ ਮੇਰੇ ਵਾਸਤੇ, ਆਹ ਲੈ ਰੱਖਿਆ। ਵੀ ਫਿਰ ਸੁਣਾਉਣ ਵਾਲੀ ਕੀ ਗੱਲ, ਤੂੰ ਵਗ ਜਾ ਚੁੱਪ ਕਰਕੇ।
ਚੱਲ ਕੋਈ ਨਾ, ਦਿਲ ਨਾ ਸੁੱਟਿਆ ਕਰ ਐਵੇਂ, ਲੋਕਾਂ ਦੇ ਤਾਂ ਕੰਮ ਹੀ ਹੁੰਦੇ ਆ, ਕਹਿੰਦੇ ਨੂਣ ਭੁੱਕਣਾ, ਨੂਣ ਭੁੱਕ ਭੁੱਕ ਲੱਗਦਾ ਵੀ ਮਚਾ ਗਏ ਇਹਨਾਂ ਨੂੰ ਹੈ। ਤੇ ਚ-
ਚੱਲ ਕਿਰਨਾ, ਕੰਮ ਤਾਂ ਮੈਂ ਕਰੀ ਬੈਠੀ ਆ ਸਾਰਾ ਘਰ ਦਾ, ਬਾਕੀ ਮੈਂ ਆ ਕੇ ਕਰ ਲੂੰਗੀ। ਚੱਲੀਏ ਆਪਾਂ ਹਰਪ੍ਰੀਤ ਕੋਲੇ?
ਚੱਲ ਫਿਰ ਚੱਲ ਗਏ।
ਚੱਲ।
ਕੰਮ ਤਾਂ ਹੋ ਹੀ ਜਾਣਗੇ ਇੱਥੇ।
ਕੰਮ ਤਾਂ ਇੱਥੇ ਨਾ ਸਾਰੀ ਉਮਰ ਨੀ ਨਿਬੜਦੇ, ਤਾਂ ਮਰਿਆਂ ਦੇ ਕੰਮ ਨਿਬੜਦੇ ਹੈਗੇ, ਜਿਉਂਦੇ ਜਿਉਂਦੇ ਤਾਂ ਕੰਮ ਹੀ ਹੁੰਦੇ ਹੈਗੇ।
ਸਹੀ ਗੱਲ ਆ।
ਤੇ ਬਸ ਆਪਾਂ ਤਾਂ ਆਪਦਾ ਆਪਦਾ ਤਿਉਹਾਰ ਹੱਸ ਖੇਡ ਕੇ ਮਨਾ ਲਗੇ ਤਿੰਨੇ ਭੈਣਾਂ ਕਿ ਨਹੀਂ। ਤੇ ਗਾਹਾਂ ਉਹਦੀ ਨੰਦ ਵੀ ਨਹੀਂ ਆਈ ਰੱਖੜੀ ਬੰਨ੍ਹਣ ਨਾ ਵੀ ਕਿ ਹਰਪ੍ਰੀਤ ਗੁੱਸਾ ਕਰੂਗੀ
ਕਿਉਂ?
ਹਰਪ੍ਰੀਤ ਕਹਿੰਦੀ ਤੀ ਲੱਗਿਆ ਆਪਦੀਆਂ ਭੈਣਾਂ ਦਾ ਸਮਾਨ ਦੇਣਾ, ਮੇਰੀਆਂ ਭੈਣਾਂ ਨੂੰ ਵੀ ਸਮਾਨ ਦੀ। ਹਲੇ ਜੂਸਰ ਤੇ ਨਾਲੇ ਆਹ ਕੱਪੜੇ ਲਿਆਂਦੇ ਸੀਗੇ, ਨਾਲੇ ਮਠਿਆਈ ਦਾ ਡੱਬਾ। ਲੈ ਹਰਪ੍ਰੀਤ,
ਮੈਂ ਤਾਂ ਤੇਥੋਂ ਕੱਲੀਆਂ ਰੱਖੜੀਆਂ ਮੰਗਾਈਆਂ ਸੀ ਵੀ ਰੱਖੜੀਆਂ ਤੇ ਡੱਬਾ ਲੈਂਦੀ, ਤੂੰ ਬਾਹਲੀ ਕੁਛ ਲਿਆਇਆ।
ਉਹ ਗੱਲਾਂ ਤਾਂ ਤੈਨੂੰ ਕਰਦੀ ਸੀਗੀ ਤੂੰ, ਨਾਲੇ ਤੂੰ ਗੱਲਾਂ ਕਰਦੀ ਸੀ ਨਾਲੇ ਕਰਦੀ ਨਹੀਂ ਸੀ, ਹੌਲੀ ਹੌਲੀ ਜੇ ਬੋਲਦੀ ਤੀ।
ਹਾਂ ਹਾਂ ਹਾਂ,
ਮੈਂ ਤੇਰੀਆਂ ਸਾਰੀਆਂ ਗੱਲਾਂ ਸੁਣ ਲਈਆਂ ਤੀ।
ਮੈਂ ਤਾਂ ਐਂ ਕਹਿੰਦੀ ਸੀ ਨਹੀਂ ਨਹੀਂ ਮੈਂ ਤਾਂ ਆਪਦੇ ਤਾਂ ਕੋਈ ਨਹੀਂ, ਨਾ ਤਾਂ ਮੇਰੀ ਹੈ ਨਾ ਕਿਰਨਾਂ ਦੀ ਹੈ।
ਮਾਂ ਤੁਹਾਡੇ ਭਰਾ ਤਾਂ ਹੈ ਨਹੀਂ, ਉਹ ਸੋਨੂੰ ਸਮਾਨ ਕਿਹਨੇ ਦੇਣਾ ਤੀ? ਠੀਕ ਹੈ,
ਮੈਂ ਤਾਂ ਐਂ ਕਹਿੰਦੀ ਸੀ, ਮੈਂ ਕਿਹਾ ਅਮਨ ਦੀ ਪਹਿਲੀ ਰੱਖੜੀ ਹੈ, ਵੀ ਜੇ ਕੋਈ ਅਮਨ ਨੂੰ ਗਿਫਟ ਦੇ ਦਾਂਦੇ, ਮੈਨੂੰ ਕੋਈ ਤੁਸੀਂ ਐਡਾ ਗਿਫਟ ਲਿਆਏਗਾ।
ਆਹ ਦੇਖ ਲੈ, ਮੈਂ ਤਾਂ ਸਾਰਾ ਸਮਾਨ ਲਿਆ, ਦੇਖ ਲੈ, ਆਹ ਸੂਟ ਲਿਆਂਦੇ, ਸੂਟ ਦੇਖ ਲੈ, ਪਸੰਦ ਹੈ?
ਤੂੰ ਮੈਂ ਮਰ ਜਾਂਦਾ, ਉਹਨਾਂ ਨੇ ਸ਼ੂਟ ਵੀ ਲਿਆਇਆ ਦੁਕਾਨ ਤੋਂ।
ਹਾਂ, ਆਹ ਮਠਿਆਈ ਵਾਲਾ ਡੱਬਾ ਤੀ
ਅੱਛਾ, ਤੇ ਰੱਖੜੀਆਂ ਦੇ ਵਿੱਚ ਹੀ ਹੈ।
ਵਿੱਚ ਹੀ ਰੱਖਣੀ ਹੈ, ਸਾਰਾ ਸਮਾਨ ਮੈਂ ਤਾਂ ਲਿਆਂਦਾ। ਹੁਣ
ਫਿਰ ਬਾਬਾ ਪੈਸੇ ਲੱਗ ਗਏ ਹੋਣਗੇ, ਛੇ ਸੱਤ ਹਜ਼ਾਰ ਰੁਪਏ ਲੱਗ ਗਿਆ।
ਪੈਸੇ ਪੁੱਛਣ ਦੀ ਨਾ ਤੂੰ ਪਰਵਾਹ ਮੰਨਿਆ ਕਰ। ਉਹ ਮੈਨੂੰ ਐਂ ਤੀ ਵੀ ਅਮਨ ਦੇ ਨਾ ਕਿਰਨਾਂ ਦੇ ਭਰਾ ਨਾ ਯਾਦ ਆਵੇ, ਮੈਂ ਤਾਂ ਬਾਲੀਆਂ ਲੰਮੀਆਂ ਚੌੜੀਆਂ ਸੋਚਦਾ ਤੀ।
ਕਾਹਨੂੰ ਵਿਚਾਰੀਆਂ ਉਹੀ ਗੱਲ, ਕਿਰਨਾਂ ਤਾਂ ਮੇਰੇ ਕੋਲੇ ਆ ਗਈ, ਕਿਰਨਾਂ ਬੇਸਰ ਬੇਸਰ ਲੱਗ ਗਈ ਕਰਨ। ਕਿਰਨਾਂ ਕਹਿੰਦੀ ਨਾ ਅਮਨ ਦੀ ਜਠਾਣੀ ਬਾਹਲਾ ਕੁਛ ਕਰਦੀ ਆ ਉਹਦੇ ਨਾਲ, ਕਹਿੰਦੀ ਤੇਰੇ ਕਿਹੜਾ ਭਰਾ ਹੈ, ਤੂੰ ਕਿਹੜਾ ਕਿਸੇ ਦੇ ਰੱਖੜੀ ਬੰਨਣ ਜਾਣਾ। ਮੈਂ ਤਾਂ ਇਹਦੇ ਭਰਾ ਦੇ ਰੱਖੜੀ ਬੰਨ ਕੇ ਆਈ, ਮੇਰੇ ਭਰਾ ਨੇ ਮੈਨੂੰ ਗਿਫਟ ਦਿੱਤਾ।
ਲੈ ਕਿੰਨੀ ਵਧੀਆ ਗੱਲ ਕਰੀ ਹੈ ਕਿਰਨਾਂ, ਕਹੀ ਤਾਂ ਆਪ ਚ ਹੀ ਰੱਖੜੀ ਬੰਨ ਲਾਂਗੇ।
ਹਾਂ
ਲੈ ਹੈ, ਬਾਲੀ ਵਧੀਆ ਗੱਲ ਹੈ ਤਾਂ।
ਹੋਰ ਕਾਹਨੂੰ ਮੈਂ ਹੀ ਕਹਿਤਾ ਉਹਨੂੰ ਕਿਰਨਾਂ ਨੂੰ, ਮੈਂ ਕਿਹਾ ਤੁਸੀਂ ਕਿਉਂ ਅਫਸੋਸ ਕਰ ਦੋਗੇ, ਹੁਣ ਜਿਹੜੀ ਚੀਜ਼ ਹੈ ਹੀ ਨਹੀਂ ਉਹ ਲਿਆਈਏ ਕਿੱਥੋਂ ਭਾਈ?
ਅੱਛਾ ਤੂੰ ਕਿਹਾ ਤੀ?
ਹੈਂ, ਤੁਸੀਂ ਐਂ ਕਰੋ, ਤੁਸੀਂ ਮੇਰੇ ਬੰਨ ਜੋ ਰੱਖੜੀ, ਮੈਂ ਤੁਹਾਡੇ ਬੰਨ ਦੂੰ।
ਹਾਂ, ਓਏ ਊਂ ਤਾਂ ਲੈ ਇੱਕ ਭਰਾ ਤਾਂ ਹੋਣਾ ਹੀ ਚਾਹੀਦਾ ਹਨਾ।
ਇੱਕ ਤਾਂ ਹਾਂ ਖੇਡਾਂ ਤਾਂ ਰੱਬ ਦੀਆਂ ਵੀ ਇੱਕ ਤਾਂ ਸਭ ਨੂੰ ਦੇਵੇ, ਆ ਲੋਕ ਮਿਹਣੇ ਨਹੀਂ ਦਿੰਦੇ।
ਚਲੋ ਊਂ ਤਾਂ ਰੱਬ ਦੀਆਂ ਖੇਡਾਂ ਨੇ ਹਨਾ। Rakhadi ਵਾਲੇ ਦਿਨ ਯਾਦ ਆਉਂਦਾ ਭਰਾ ਅਸਲ ਵਾਲਾ, ਨਹੀਂ ਤਾਂ ਬੰਦਾ ਦੇਖ ਕਾਹਨੂੰ ਕਰਦਾ ਤੇ
ਹਾਂ ਨਾ ਨਾ, ਉਹ ਤਾਂ ਬੁੜੀਆਂ ਉਹੀ ਗੱਲ ਆਪਦੇ ਕੰਮਾਂ ਧੰਦੀ ਪੈ ਜਾਂਦੀਆਂ, ਕੋਈ ਗੌਲਦਾ ਨਹੀਂ ਹਨਾ।
ਪੈ ਜਾਂਦਾ ਅਗਲੇ। ਬਿਲਕੁਲ।
ਤੇ ਜਿੱਦੇ ਰੱਖੜੀ ਦਾ ਤਿਉਹਾਰ ਹੁੰਦਾ।
ਲੈ ਮੇਰੀ ਗੱਲ ਸੁਣ ਲੈ, ਮੇਰੀਆਂ ਸਾਲੀਆਂ ਤੀ ਤੇਰੀਆਂ ਭੈਣਾਂ, ਉਹਨਾਂ ਦੇ ਚਾਅ ਪੂਰੇ ਕਰਦੀ
ਹੋਰ ਉਹੀ ਗੱਲ, ਰੱਖੜੀ ਦੇ ਤਿਉਹਾਰ ਤੇ ਯਾਦ ਆਉਂਦੇ ਭੈਣ ਭਰਾ, ਉਹ ਤਾਂ ਬੰਦਾ ਉਹੀ ਗੱਲ ਭੁੱਲ ਹੀ ਜਾਂਦਾ।
ਨਾ। ਮੇਰੀ ਗੱਲ ਸੁਣ, ਹੁਣ ਭੈਣਾਂ ਦੇ ਚਾਅ ਚ ਮੈਨੂੰ ਚਾਹ ਪਾਣੀ ਭੁੱਲ ਗਈ।
ਹਾਂ ਲੈ ਮੈਂ ਕਦ ਆਖਿਆ ਵੀ ਚਾਹ ਪਾਣੀ ਨਾ ਪੀ, ਆ ਜਾ ਲੈ ਚੱਕ ਲਿਆ ਜੂਸਰ, ਚੱਲ ਫਿਰ ਉਹ ਆਉਣਗੀਆਂ ਦੋਨੇ, ਜਦੋਂ ਆ ਗਈਆਂ ਨਾ ਉਹਨਾਂ ਨੂੰ ਉਹ ਦੇਊਂਗੀ ਐਕਸਪ੍ਰੈਸ ਹੁੰਦਾ ਜਿਹੜਾ।
ਮੈਂ ਵੀ ਮੰਡੀ ਕਦੋਂ ਤੱਕ ਗਿਆ। ਚੱਲ ਚੱਲ, ਇਹ ਤਾਂ ਮੈਂ ਚੱਕ ਲੈਣਾ। ਹਾਂ।
ਹਾਂ ਉਹੀ, ਆ ਜਾ ਅੰਦਰ ਹੀ ਧਰ ਦੇ ਸਮਾਨ, ਉਹਨਾਂ ਨੂੰ ਤਾਂ ਪਤਾ ਹੀ ਨਾ ਲੱਗੇ ਵੀ ਕੁਛ ਲੈ ਕੇ ਆਏ।
ਆ ਕਿ ਮੇਰੇ ਭਰਾ ਹੈ ਨਹੀਂ। ਮੈਂ ਆਖਿਆ ਨਾ ਚੰਦਰਗੇ, ਉਹੀ ਗੱਲ ਆਪਾਂ ਰੱਖਣੀਆਂ ਬਾਬਾ ਬੰਨ ਕੇ ਨਾ ਇੱਕ ਦੂਜੇ ਦੇ ਫੋਟੋਆਂ ਖਿੱਚ ਕੇ ਭੇਜ ਦਾਂਗੀਆਂ।
ਹੂੰ ਲੈ ਫਿਰ ਉਹਦੀ ਨਣਦ ਤਾਂ ਆ ਜਾਂਦੀ, ਚੱਲ ਆਪਣਾ ਤਾਂ ਕੋਈ ਨਾ।
ਚੱਲ ਕੋਈ ਨਾ, ਅਗਲੀ ਦੀ ਸੋਚ ਹੁੰਦੀ ਚੰਗੀ ਹੈਗੀ ਵਿਚਾਰੀ, ਜੇ ਸੋਚਦੀ ਹੈ ਤਾਂ ਹੀ ਨਹੀਂ ਆਏਗੀ ਵੀ ਹਰਪ੍ਰੀਤ ਦਾ ਮਨ ਭੈੜਾ ਹੋਊਗਾ ਹੈ।
ਹਾਂ ਹਾਂ, ਐ ਸੋਚ ਲਿਆ ਹੋਣਾ ਵੀ ਹਰਪ੍ਰੀਤ ਦੇ ਦਿਲ ਤੇ ਲੱਗੂਗੀ, ਵੀ ਜੇ ਇਹਦੇ ਵੀ ਭਰਾ ਵੀ ਮੇਰੇ ਵੀ ਭਰਾ ਹੁੰਦਾ ਤਾਂ ਵੀ ਮੈਂ ਵੀ ਜਾਂਦੀ, ਇਹ ਸੋਚੂ ਹਰਪ੍ਰੀਤ।
ਹੂੰ ਉਹ ਇੱਕ ਗੱਲ ਆ ਇੱਕ ਗੱਲ ਆ, ਰੱਬ ਨੇ ਆਪਣੇ ਨਾਲ ਬਾਹਲਾ ਧੱਕਾ ਕੀਤਾ ਹਨਾ।
ਹਾਂ, ਇੱਕ ਇੱਕ ਤਾਂ ਭਰਾ ਹਰੇਕ ਨੂੰ ਦੇਣੀ ਚਾਹੀਦਾ ਰੱਬ ਨੂੰ।
ਜੇ ਇੱਕ ਭਰਾ ਹੁੰਦਾ ਅੱਜ ਆਪਾਂ ਉਹੀ ਗੱਲ ਆਪਦੇ ਸ਼ੌਂਕ ਨਾਲ ਭਰਾ ਦੀ ਰੱਖੜੀ ਬੰਨ ਕੇ ਆਉਂਦੀਆਂ।
ਹਾਂ, ਹੁਣ ਜਦੋਂ ਸਾਰੀਆਂ ਆਪਦੇ ਆਪਦੇ ਭਰਾਵਾਂ ਦੇ ਜਾਂਦੀਆਂ, ਮੇਰਾ ਤਾਂ ਨਾ ਦਿਲ ਡੁੱਬਣ ਲੱਗ ਜਾਂਦਾ ਦੇਖ ਕੇ।
ਦਿਲ ਤਾਂ ਡੁੱਬਦੇ ਹੀ ਆ, ਉਹੀ ਗੱਲ ਆ ਗਈ। ਜੇ ਚਾਚੇ ਤਾਏ ਦੇ ਭਰਾ ਮੁੰਡੇ ਵੀ ਕਿਹੜਾ ਭਰਾ ਹੀ ਹੁੰਦੇ ਆ, ਕਦੇ ਤਾਂ ਆਪਾਂ ਨੂੰ ਉਹਨਾਂ ਨੇ ਨਹੀਂ ਕਿਹਾ ਵੀ ਆ ਜਾਓ ਭੈਣੇ ਸਾਡੀ ਬਣ ਜਾਓ, ਤੁਸੀਂ ਭਰਾ ਵਾਰੰਗ ਹੋਗੀਆਂ। ਕਾਹਨੂੰ ਕਾਹਨੂੰ ਕੋਈ ਕਿਸੇ ਦਾ ਬਣਦਾਗਾ।
ਸਹੀ ਗੱਲ ਆ ਭੈਣੇ।
ਹੂੰ
ਚਾਚੇ ਤਾਇਆਂ ਦੇ ਤੇ ਚਾਚੇ ਤਾਇਆਂ ਦੀ ਰਹਿੰਦੇ ਹੈਗੇ।
ਉਹੀ ਤਾਂ ਗੱਲ ਆ ਗਈ।
ਜੇ ਵਗ ਜਾਂਦੇ ਆ ਤਾਂ ਫਿਰ ਉਹਨਾਂ ਦੇ ਭਾ ਨੂੰਹਾਂ ਨੂੰ ਹੋ ਜਾਂਦਾ, ਚਾਚਿਆਂ ਦੀਆਂ ਨੂੰ ਵੀ ਇਹ ਤਾਂ ਖਣੀ ਲੈਣ ਦੀਆਂ ਮਾਰੀਆਂ ਆ ਗਈਆਂ।
ਹੂੰ, ਉਹੀ ਗੱਲ ਆ, ਮੱਥੇ ਵੱਟਣਾ ਚੰਗਾ। ਉਹੀ ਗੱਲ, ਆਪਾਂ ਤਿੰਨੇ ਭੈਣਾਂ ਇੱਕ ਦੂਜੇ ਦੀ ਰੱਖੜੀ ਬੰਨ ਲੈਣੀਆਂ ਗੀਆਂ।
ਹਾਂ, ਇਹ ਤਾਂ ਹਰਪ੍ਰੀਤ ਨੇ ਸਹੀ ਸੋਚ- ਸੋਚਿਆ ਹੈਗਾ।
ਅਸਲ 'ਚ ਵੱਡੀ ਆ, ਫਿਰ ਉਹਦਾ ਦਿਮਾਗ ਕੰਮ ਕਰਦਾਗਾ।
ਹਾਂ,
ਚੱਲ ਆ ਜਾ, ਲੰਘਿਆ।
ਲੱਗਦਾ ਗਲੀ ਬਣੀ ਜਾਂਦੀ ਆ ਹਨਾ।
ਹੂੰ,
ਲਾ ਆਉਂਦੀਆਂ, ਰੱਖੜੀ ਦਾ ਕਿੰਨਾ ਚਾਅ ਹੈ।
ਆ ਬੈਠੀਆਂ ਨੇ ਹਰਪ੍ਰੀਤ ਤਿਆਰ ਹੋ।
ਹਾਂ, ਤਿਆਰ ਹੋਈ ਬੈਠੇ ਨੇ, ਰੱਖੜੀਆਂ ਮੰਗਵਾ ਲਈਆਂ ਸੀਗੀਆਂ ਭੈਣ ਨੇ।
ਆ ਜਾਓ ਆ ਜਾਓ। ਆਹੋ ਲਿਆ ਸੀ ਤੇਰੇ ਬਾਈ, ਬਹਿ ਜਾਓ।
ਅੱਛਾ,
ਲੈ ਵੜ ਲੈ ਅਮਨ, ਪਹਿਲਾਂ ਤੂੰ ਬੰਨ ਦੇ।
ਚੱਲ ਵਧੀਆ ਹੋ ਗਿਆ।
ਬਾਈ ਕਿੱਧਰ ਗਿਆ?
ਬਾਈ ਤਾਂ ਤੇਰਾ ਹੈ ਨਹੀਂ ਘਰੇ, ਲੈ ਤੂੰ ਬੰਨ ਦੇ ਮੇਰੇ
ਇੱਧਰ ਆ।
ਦੋਨਾਂ ਭੈਣਾਂ ਦੇ, ਤੂੰ ਹੀ ਬੰਨ ਦੇ, ਅਸੀਂ ਤੇਰੇ ਸਾਂਝੀ ਬੰਨ ਦਿਆਂਗੇ।
ਚੱਲ ਹਾਂ ਹੀ ਕਰ ਲੈ।
ਚੱਲ ਇਹ ਛੋਟੀ ਹੈਗੀ, ਆਪਾਂ ਨੂੰ ਕਿਹੜਾ ਗੁੱਸਾ ਹੈਗਾ।
ਹਾਂ ਹਾਂ ਹਾਂ,
ਚੱਲ ਕੋਈ ਨਹੀਂ, ਕਹਾਂ ਤੋਂ ਨਾ ਗੁੱਸਾ ਨਾ ਕਰਿਆ ਕਰ। ਮੈਂ ਤੈਨੂੰ ਦੱਸਿਆ ਇਹ ਚੀਜ਼ ਦਾ ਵੀ ਐਂ ਕਹਿੰਦੀ ਆ ਫਲਾਨੀ ਮੈਨੂੰ ਐਂ ਕਹਿੰਦੀ ਆ, ਤੁਹਾਡੇ ਭਰਾ ਹੈ ਨਹੀਂ।
ਨਿਆਣੀ ਐ ਇਹ,
ਕਹੀ ਜਾਣਦੇ ਲੋਕੜੀਆਂ ਤਾਂ ਮਿਹਣੇ ਮਾਰਦੀਆਂ ਹੁੰਦੀਆਂ ਜਾਣ ਕੇ।
ਮੇਰੇ ਨਾਲ ਦਿਲ ਤੇ ਗੱਲ ਲੱਗ ਜਾਂਦੀ ਆ ਹਰਪ੍ਰੀਤ।
ਤੂੰ ਦਿਲ ਤੇ ਨਾ ਲਾ ਕਰ, ਬੰਨ ਇਹਦੇ ਕਿਰਨਾਂ ਦੇ।
ਨਿਆਣੀ ਐ ਇਹ। ਉਹੀ ਗੱਲ, ਤੈਨੂੰ ਪਤਾ ਜੀ ਜਠਾਣੀ ਜੀ ਚੱਕਮੀ ਵਾਲੀ ਆ। ਮੈਂ ਤੈਨੂੰ ਕਿਹਾਗਾ ਜਮਾ ਨਾ ਗੱਲ ਦਿਲ ਸਿੱਟਿਆ ਕਰ, ਆਪਾਂ ਹੈਗੀਆਂ ਸੁੱਖ ਨਾਲ ਤਿੰਨ ਭੈਣਾਂ ਗੀਆਂ ਹੈ।
ਆਹੋ ਹਾਂ,
ਉਹੀ ਗੱਲ ਆ ਗਈ, ਆਪਾਂ ਕਿਸੇ ਨੂੰ ਕੀ ਦਵਾ ਲਾਂਗੀਆਂ।
ਹੁਣ ਆ ਕੇ ਦਿਖਾਊਗੀ ਮੈਨੂੰ, ਆ ਮੇਰੇ ਭਰਾ ਨੇ ਸੂਟ ਲੈ ਕੇ ਦਿੱਤਾ ਗਾ।
ਕੋਈ ਨਹੀਂ, ਮੈਂ ਸਭ ਕੁਝ ਲਿਆਂਦਾ ਪਿਆ ਤੇਰੇ ਵਾਸਤੇ, ਤੇਰੇ ਵਾਸਤੇ ਕਿਹੜਾ ਕੁਝ ਲਿਆਂਦਾ ਨਹੀਂ।
ਨਾ ਭੈਣੇ, ਮੈਂ ਤਾਂ ਕੁਛ ਨਹੀਂ ਲੈਣਾ ਹੈਗਾ।
ਲੈ ਲੈ ਕਿਰਨਾ, ਆ ਜਾ ਫੜ ਹੱਥ ਪਾ।
ਚੱਲ ਬੰਨ ਦੇ ਤੂੰ।
ਨਹੀਂ, ਦੋਨੇ ਜਾਣੀਆਂ ਬੰਨਾਂਗੇ ਇਹਦੇ ਕੁੜੇ। ਲੈ ਇਹ ਚੱਕ, ਇੱਕ ਗੰਢ ਮੈਂ ਦੇ ਦੇਣੀ, ਇੱਕ ਤੂੰ ਦੇ ਦੇ, ਚੱਕ ਲੈ ਬਸ।
ਲੈ ਠੀਕ ਆ, ਚੱਲ ਹੁਣ ਤਾਂ ਖੁਸ਼ ਹੋ ਜਾ। ਮੈਂ ਨਾ ਦਿਲ ਜਾ ਸਿੱਟੀ ਰਿਹਾ ਕਰ, ਸਾਰਾ ਦਿਨ ਦਿਲ ਸਿੱਟਦੀ ਰਹਿਣੀ ਹੈਗੀ।
ਵੱਜ ਗਈ ਰੱਖੜੀ,
ਸੱਚੀ ਬਾਹਲਾ ਬਿਸਰ ਬਿਸਰ ਕਰਦੀ ਹੈ। ਮੈਨੂੰ ਤਾਂ ਨਾ ਇਸ ਕੁੜੀ ਦੀ ਬਾਹਲੀ ਜ਼ਿਆਦਾ ਫਿਕਰ ਰਹਿੰਦੀ ਹੈਗੀ।
ਬਹਿ ਜਾ ਬਹਿ ਜਾ, ਆ ਗਈ ਮੈਂ।
ਹੂੰ, ਐਵੇਂ ਨਾ ਦਿਲ ਸਿੱਟਿਆ ਕਰ, ਦੇਖ ਲੈ।
ਹੁਣ ਮੈਂ ਵੀ ਦਿਖਾਉਂਗੀ, ਆਹ ਦੇਖ ਮੇਰੀ ਭੈਣ ਨੇ ਰੱਖੜੀ ਬੰਨੀ ਹੈ ਮੇਰੇ।
ਆਹੋ, ਕਦੇ ਅਸੀਂ ਕਿਸ ਤੋਂ ਘੱਟ ਆਂਗੇ? ਬਿਨਾਂ ਗੱਲ ਤੋਂ ਦਿਲ ਸਿੱਟਿਆ ਕਰ ਐਵੇਂ ਹੀ।
ਹਾਂ, ਮੈਨੂੰ ਦੇਖ ਦੇਖ ਕੇ ਕਹਿੰਦੀ ਸੀ ਮੈਂ ਰੱਖੜੀ ਬੰਨਣ ਜਾਂਦੀ ਆ, ਮੈਂ ਆਹ ਲੈ ਕੇ ਆਈ ਆਂ, ਆਹ ਲੈ ਕੇ ਆਈ ਆਂ।
ਹਾਂ, ਨਹੀਂ ਮੈਂ ਤਾਂ ਕਿਸੇ ਨੂੰ ਨਹੀਂ ਦਵਾਲ ਹੈਗੀ ਗੀ, ਮੈਂ ਤਾਂ ਸਭ ਦੇ ਮੂੰਹ।
ਲੈ ਤੇਰੀ ਪਹਿਲੀ ਰੱਖੜੀ ਹੈ, ਚੱਕ। ਤੇਰੇ ਬਾਈ ਨੇ, ਤੇਰੇ ਕੋਲੇ ਜੂਸਰ ਹੈ ਨਹੀਂ ਸੀ, ਤੇਰੇ ਬਾਈ ਨੇ ਤੇਰੇ ਖਾਤਰ ਲਿਆ ਕੇ ਦਿੱਤਾ ਹੈ।
ਲੈ
ਬਾਲੇ ਕਰਦਾ ਤੇਰੇ ਬਾਈ ਤਾਂ।
ਲੈ, ਹੋ ਜਾ ਖੁਸ਼। ਨਹੀਂ ਹੁਣ ਤਾਂ ਹੱਥ ਪਾ ਜੂਸਰ ਮਿਲ ਗਿਆ ਤੈਨੂੰ।
ਆਓ ਲੈ ਹੁਣ ਕੀ ਚਾਹੀਦਾ ਹੋਰ?
ਲੈ
ਤੂੰ ਐਂ ਦੱਸ ਨਾ,
ਨਾ ਭੈਣੇ, ਮੈਂ ਕੁਛ ਨਹੀਂ ਲੈਣਾ ਹੈਗਾ।
ਨਹੀਂ ਨਹੀਂ,
ਤੂੰ ਪੇਕੀ ਰੱਖੜੀ ਬੰਨਣ ਜਾਂਦੀ, ਆਪਣਾ ਭਰਾ ਹੁੰਦਾ ਉਹ ਵੀ ਤੈਨੂੰ ਇਹੋ ਜਿਹੀ ਚੀਜ਼ ਹੀ ਦਿੰਦਾ ਗਿਫਟ।
ਕੀ ਪਤਾ ਦਿੰਦਾ ਕਿ ਨਾ ਦਿੰਦਾ ਹੈ।
ਹਾਂ, ਐਵੇਂ ਤਾਂ ਹੋਏ।
ਚੱਲ ਭੈਣੇ, ਤੇਰੀ ਮਰਜ਼ੀ ਆ, ਜੇ ਬਾਹਲਾ ਕਰਦੀ ਤਾਂ ਲੈ ਲੈ।
ਲੈ ਕਿਰਨਾ, ਦਾ ਤੇਰਾ ਸੂਟ ਆਪਣੇ।
ਲੈ ਭੈਣੇ, ਮੈਨੂੰ ਕੀ ਸੀਗਾ,
ਲੈ ਕੋਈ ਨਹੀਂ, ਤੇਰੇ ਬਾਈ ਲੈ ਕੇ ਆਇਆ, ਮੈਂ ਕਿਹੜਾ ਲਿਆ ਕੇ ਦਿੱਤੇ। ਲੈ ਅਮਨ, ਆ ਤੇਰੇ ਵਾਸਤੇ ਲੈ ਕੇ ਆਇਆ ਤੇਰਾ ਬਾਈ, ਆ ਦੇਖ ਲੈ।
ਲੈ ਇੰਨਾ ਖਰਚਾ ਕਰਨ ਨੂੰ ਕੀ ਸੀ ਭੈਣੇ?
ਲੈ ਫੇਰ ਕੀ ਹੋ ਗਿਆ ਜੇ ਭੈਣਾਂ ਤੇ ਖਰਚਾ ਕਰਤਾ, ਹੋਰ ਕੀ ਤੇ ਕਰੂੰਗੀ ਮੈਂ? ਐਡੀ ਕਿੱਡੀ ਕੁ ਗੱਲ ਆ ਖਰਚੇ ਵਾਲੀ। ਲੈ ਪਾ ਲਿਫਾਫੇ ਚ ਪਾ ਲਾ। ਲੈ ਕਿਰਨਾ, ਐ ਕਰੀ ਤੂੰ, ਇਹਦਾ ਨਾ ਜੂਸਰ ਛਡਾ ਆਈ ਇਹਨਾਂ ਦੇ ਘਰੇ, ਨਾਲੇ ਇਹਦੀ ਇਹਦੀ ਜਠਾਣੀ ਨੂੰ ਨਾ ਸਮਾਰ ਕੇ ਦਿਖਾ ਕੇ ਆਈ ਵੀ ਆਹ ਦੇਖ ਲਾ।
ਜੂਸਰ ਤਾਂ ਮੈਂ ਛੜਾਇਆ
ਹਾਂ, ਨਾਲੇ ਉਹ ਭਾਬੀ।
ਨਾ। ਮੈਨੂੰ ਗੱਲ ਸੁਣ ਭੈਣੇ, ਤੂੰ ਤਾਂ ਆਪਦਾ ਫਰਜ਼ ਨਿਭਾਤਾ, ਹੁਣ ਕੁੜੇ ਆਪਾਂ ਨੂੰ ਵੀ ਕੁਛ ਕਰਨਾ ਚਾਹੀਦਾ ਭੈਣ ਵਾਸਤੇ।
ਹਾਂ, ਨਹੀਂ ਕੋਈ ਗੱਲ ਨਹੀਂ, ਮੈਂ ਵੱਡੀ ਆ, ਤੁਸੀਂ ਛੋਟੀਆਂ, ਫਿਰ ਕੀ ਗੱਲ। ਛੋਟੀਆਂ ਭੈਣਾਂ ਦਾ ਤਾਂ ਉਹੀ ਗੱਲ ਆ, ਵੱਡੀ ਭੈਣ ਕਰਦੀ ਹੁੰਦੀ ਹੈ।
ਚੱਲ ਲੈ ਅਮਨ, ਮੇਰਾ ਸੂਟ ਜਾ ਵੀ ਇਹਦੇ ਵਿੱਚ ਹੀ ਪਾ ਲਾ।
ਹਾਂ, ਕੋਈ ਗੱਲ ਨਹੀਂ, ਆਪਣਾ ਕਿਹੜਾ ਉਹੀ ਗੱਲ ਵੰਡਿਆ ਭੈਣਾਂ ਭੈਣਾਂ ਦਾ।
ਹਾਂ, ਇਹ ਤਾਂ ਹੈਗਾ ਗਾ, ਫਿਰ ਉਹੀ ਗੱਲ, ਤੂੰ ਹੁਣ ਤੱਕ ਫਰਜ਼ ਨਿਭਾਇਆ, ਦੇਖ ਇਹਦੇ ਵੀ ਫਰਜ਼ ਨਿਭਾਇਆ ਸਾਰੇ, ਹੁਣ ਤੂੰ
ਹਾਂ ਹਾਂ, ਹੋਰ ਹੁਣ ਲੈ ਤੁਸੀਂ ਬਹਿ ਜਾਓ ਦੋ ਮਿੰਟ, ਮੈਂ ਤੇਰੇ ਬਾਈ ਨੂੰ ਭੇਜ ਦਿਆਂ, ਤੇਰਾ ਬਾਈ ਆਖੂਗਾ ਵੀ ਮੈਨੂੰ ਮਿਲੇ ਵੀ ਨਹੀਂ ਬਾਗੀਆਂ।
ਚੱਲ ਭੇਜ ਦੇ, ਕੋਈ ਨਾ।
ਭੇਜਦੀ ਆ ਮੈਂ, ਦੋ ਮਿੰਟ ਖੜ ਜਾਓ ਨਾ, ਕੀ ਪਤਾ ਤੁਹਾਨੂੰ ਛੱਡ ਹੀ ਆਵੇ।
ਨਾ ਨਾ ਕੋਈ ਨਹੀਂ, ਭੇਜ ਦੇ।
ਹਰਪ੍ਰੀਤ ਹੁੰਦੀ ਮੈਨੂੰ ਮੇਰਾ ਭਰਾ ਯਾਦ ਨਹੀਂ ਆਉਂਦਾ।
ਦੇਖ ਲਾ, ਐਵੇਂ ਭਰਾ ਭਰਾ ਕਰਦੀ ਸੀਗੀ, ਆ ਭਰਾ ਮਾਨੋ ਘੱਟ ਹੋ ਗਿਆ ਹੈ।
ਸਹੀ ਗੱਲ ਆ।
ਚੰਗਾ ਸੂਟ ਦੇ ਤਾਂ ਚੰਗਾ ਜੂਸ ਦੇ ਤਾਂ ਰੱਖੜੀ ਬਣਾ ਲਈ, ਸਭ ਕੁਝ ਹੋ ਗਿਆ। ਫਿਕਰ ਨਾ ਕਰਿਆ ਕਰ ਕਿਸੇ ਗੱਲ ਦੀ, ਹੁਣ ਤਾਂ ਰੋਬ ਨਾਲ ਕਿਹਾ ਕਰ, ਕੋਈ ਨਹੀਂ, ਕਦੇ ਹੈਗੀ ਆ ਮੇਰੀ ਵੱਡੀ ਭੈਣ, ਭਰਾ ਭਰੂ ਦੀ ਲੋੜ ਨਹੀਂ ਹੈਗੀ ਕਿ ਮੈਨੂੰ।
ਹਾਂ, ਨਾਲੇ ਭੈਣਾਂ ਕਿਹੜਾ ਭਰਾਵਾਂ ਨਾਲੋਂ ਘੱਟ ਹੁੰਦੀਆਂ ਨੇਗੀਆਂ।
ਆਹੋ, ਜਿਹੜਾ ਬਈ ਦੁੱਖ ਸੁੱਖ ਚ ਨਾਲ ਖੜੇ ਨਾ, ਉਹੀ ਭਰਾ ਹੁੰਦਾਗਾ।
ਲੈ ਜੀਜਾ ਆ ਗਿਆ।
ਉਹ
ਲੈ ਬਾਈ ਆ ਗਿਆ।
ਸਤਿ ਸ੍ਰੀ ਅਕਾਲ ਬਾਈ।
ਤਕੜੀਆਂ ਤੀ ਬਈ।
ਠੀਕ ਆ ਬਾਈ, ਠੀਕ ਆ, ਬਹਿ ਜਾਓ।
ਚੰਗੀ ਆ।
ਹੋ ਠੀਕ ਹੋ?
ਹਾਂ, ਸਾਰੇ ਠੀਕ ਤੀ।
ਇਹ ਸੀਗੀ ਬਿਸਰ ਬਿਸਰ ਕਰਦੀ ਸੀਗੀ ਬਾਹਲਾ, ਅਕੇ ਮੇਰਾ ਭਰਾ ਨਹੀਂ ਹੈਗਾ, ਰੱਖੜੀ ਬੰਨਣ ਜਾਣਾ, ਰੱਖੜੀ ਬੰਨਣ ਜਾਣਾਗਾ। ਮੈਂ ਹਰਪ੍ਰੀਤ ਕੋਲੇ ਆਈ ਸੀਗੀ, ਹਰਪ੍ਰੀਤ ਕਹਿੰਦੀ ਕੋਈ ਨਾ, ਆਪਾਂ ਤਿੰਨੇ ਭੈਣਾਂ ਇੱਕ ਦੂਜੇ ਬੰਨ ਬੰਨ ਦੇਣੀਆਂ ਰੱਖੜੀ।
ਬਾਲੀ ਵਧੀਆ ਗੱਲ ਤੀ ਹੈ ਨਾ।
ਹੈ ਚੱਲ ਵਧੀਆ, ਤੁਸੀਂ ਆ ਇਹਨੂੰ ਇਹਦੇ ਵਾਸਤੇ ਗਿਫਟ ਗੁਫਟ ਲਿਆਂਦੇ।
ਲੈ ਬਾਈ, ਆ ਇੰਨਾ ਖਰਚਾ ਕਰਨ ਨੂੰ ਕੀ ਹੋਇਆ ਸੀਗਾ?
ਖਰਚੇ ਨੂੰ ਕੀ ਤੀਗਾ ਕਿਰਨਾ, ਮੈਂ ਲਿਆ ਕੇ ਤਾਈ ਸਮਾਨ ਸਾਰਾ।
ਚੱਲ ਕੋਈ ਨਾ, ਉਹ ਐਵੇਂ ਨਾ ਉਹ ਕਰੀ ਜਾ, ਜੀਜਾ ਤੇਰਾ ਸਰਦਾ ਵਰਦਾਗਾ ਬਥੇਰਾ, ਸਭ ਕੁਝ ਹੈ ਇਹਦੇ ਕੋਲੇ, ਜੇ ਤੇਰੇ ਵਾਸਤੇ ਲਾ ਦੂਗਾ ਫਿਰ ਕਿੱਡੀ ਕੁ ਗੱਲ ਆ ਗਈ। ਐਵੇਂ ਨਾ ਫਿਕਰ ਜੀ ਕਰਿਆ ਕਰ, ਕੋਈ ਨਾ, ਚੁੱਪ ਕਰਕੇ ਲੈ ਜੀ।
ਫਿਕਰ ਕਿਹੜੀ ਗੱਲ ਦੀ ਤੀ?
ਕਹਿੰਦੀ ਲੈ ਇੰਨਾ ਖਰਚਾ ਕਰਤਾ, ਐ ਕਹਿੰਦੀ ਹੈਗੀ।
ਕੋਈ ਖਰਚਾ ਨਹੀਂ ਹੈਗਾ ਇਹ ਇਹ ਕੀ ਖਰਚਾ ਹੈ, ਛੋਟੀ ਜਿਹੀ ਤਾਂ ਚੀਜ਼ ਹੈ ਇਹ।
ਕੋਈ ਨਾ, ਉਹੀ ਤਾਂ ਗੱਲ ਆ, ਐ ਸੋਚ ਲਿਆ ਕਰ, ਤੈਨੂੰ ਵਿਆਹ ਵੇਲੇ ਇੱਕ ਚੀਜ਼ ਵੱਧ ਦੇਤੀ।
ਤੁਹਾਡੇ ਹੁੰਦੇ ਨਾ ਮੈਨੂੰ ਮੇਰੇ ਪੇਕੇ ਯਾਦ ਆਉਣੋਂ ਹਟ ਗਏ ਹੁਣ।
ਲੈ, ਪੇਕਿਆਂ ਦੀ ਕੀ ਯਾਦ ਆਉਣੀ ਤੀ।
ਉਹੀ ਤਾਂ ਗੱਲ ਐ। ਹੈ ਭਰਾ ਵਾਲੇ ਫਰਜ਼ ਇਹ ਨਿਭਾਈ ਜਾਂਦੇ ਆ, ਆਪਾਂ ਨੂੰ ਭਰਾ ਦੀ ਕੀ ਲੋੜ ਆ ਗਈ, ਕੋਈ ਨਾ।
ਚਲ ਕੋਈ ਨਹੀਂ, ਕਿਉਂ ਹੁਣ ਉਹੀ ਗੱਲ ਆ, ਬਿਨਾਂ ਗੱਲ ਤੋਂ ਕਰੀ ਜਾਂਦੀਆਂ। ਆ ਸਮਾਨ ਹੈ ਤੁਹਾਨੂੰ ਲੈ ਕੇ ਦੇਤਾ, ਤੁਸੀਂ ਲੈ ਜਾਓ ਚੁੱਪ ਕਰਕੇ। ਜਿਹੜਾ ਕੋਈ ਕਹਿੰਦਾ ਸ਼ਰੀਕਾ ਕਬੀਲਾ, ਅਗਲੇ ਦੇ ਮੂੰਹ ਬੰਦ ਕਰ ਦਿਓ ਜਾ ਕੇ।
ਚੱਲ ਹਰਪ੍ਰੀਤ, ਐ ਨਹੀਂ ਪਤਾ ਇਹਦੀ ਜਠਾਣੀ ਆ ਗਈ, ਉਹ ਫਿਰ ਕਹੂਗੀ ਨਿਕਲ ਗਈ, ਤੈਨੂੰ ਮੈਂ ਛੱਡਿਆ ਮੈਂ ਘਰੇ।
ਹਾਂ, ਨਹੀਂ ਆ ਦਿਖਾ ਦੀ ਜਠਾਣੀ ਨੂੰ, ਜਠਾਣੀ ਦੀ ਉਹੀ ਗੱਲ।
ਚੰਗਾ। ਨਾ ਨਾ, ਮੈਂ ਆਪ ਛੱਡ ਕੇ ਆਉਂਗੀ, ਮੈਂ ਲੈ ਮੈਂ ਬਾਪੂ ਫੁਕਰੀਆਂ ਮਾਰ ਕੇ ਆਉਂਗੀ, ਤੂੰ ਛੱਡ ਦੇ ਗੱਲਾਂ।
ਹਾਂ, ਚੰਗਾ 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 ਅਮਨ।
ਚੰਗਾ, ਠੀਕ ਆ, ਆ ਜਾ।
ਚਲਾ ਵਧੀਆ ਹੋਇਆ।
ਚੰਗਾ ਚੰਗਾ,
ਹਾਂ, ਚੰਗਾ ਭੈਣੇ, ਚੰਗਾ।
ਚੰਗਾ ਬਾਈ।
ਚੰਗਾ ਬਈ।
ਆ ਜਾ ਅਮਨ, ਆ ਜਾ। ਲੰਘਿਆ ਐਵੇਂ ਨਾ ਆ ਕੇ ਫਿਰ ਬੁੜਬੁੜ ਕਰੂਗੀ ਵੀ ਪਤਾ ਨੀ ਕੰਮ ਤੋਂ ਟਲਦੀ ਮਾਰੀ ਵਗ ਗਈ।
ਚਾਕੂ ਵੀ ਹੁਣ ਖੜ ਖੜ।
ਹਾਂ, ਹੁਣ ਝਾਕੂਗੀ ਵੀ ਆ ਦੇਖ ਲੈ, ਆਪਣੀ ਵੱਡੀ ਭੈਣ ਨੇ ਤੈਨੂੰ ਐਡਾ ਤਕੜਾ ਗਿਫਟ ਦਿੱਤਾ ਰੱਖੜੀ ਦਾ। ਆ ਜਾ, ਆ ਜਾ।
ਆ ਦੇਖ ਲੈ ਹਰਪ੍ਰੀਤ, ਤੇਰੀਆਂ ਭੈਣਾਂ ਆਮਨ ਤੇ ਆਪਣੀ ਕਿਰਨਾ ਕਿੰਨੀਆਂ ਖੁਸ਼ ਹੋ ਕੇ ਗਈਆਂ ਨੇ ਹੈ।
ਦੇਖ ਲੈ ਨਾ ਕਿੱਡੀ ਕੁ ਗੱਲ ਸੀ, ਲੈ ਉਹੀ ਗੱਲ।
ਅੱਜ ਤਾਂ ਮੈਨੂੰ ਅੱਜ ਤਾਂ ਮੈਨੂੰ ਐਂ ਕਹਿੰਦੀ ਤੀ ਵੀ ਸਾਡੇ ਤਾਂ ਹੁਣ ਭਰਾ ਦੀ ਯਾਦ ਹੀ ਨਹੀਂ ਉਹਦੀ ਬਾਈ ਤੇਰੇ ਹੁੰਦੇ।
ਹਾਂ ਹਾਂ, ਬਾਹਲਾ ਕਰਕੇ ਗਈਆਂ, ਕਹਿੰਦੀਆਂ ਹੇ ਬਾਈ ਨੇ ਤਾਂ ਬਾਹਲਾ ਕਰਿਆ ਸਾਡਾ, ਵੀ ਸਾਨੂੰ ਤਾਂ ਇੰਨੀ ਆਸ ਨਹੀਂ ਸੀ।
ਉਹ ਮੈਂ ਉਹਨਾਂ ਨੂੰ ਕੀ ਦੱਸਾਂ ਵੀ ਇਹ ਤਾਂ ਸਾਰਾ ਕਿਹਾ ਤਾਂ ਤੇਰੀ ਭੈਣ ਨਹੀਂ ਤੀ, ਮੈਂ ਕਿਹਾ ਹਰਪ੍ਰੀਤ ਨੇ, ਚੱਲ ਮੈਂ ਤਾਂ ਲਿਆ ਕੇ ਦਿੱਤਾ ਤੀ।
ਹਾਂ, ਚੱਲ ਕੋਈ ਨਹੀਂ, ਮੈਂ ਤਾਂ ਕਹੀ ਸੀ, ਮੈਂ ਤਾਂ ਗਿਫਟ ਤੈਨੂੰ ਕਹੀ ਨਹੀਂ ਸੀ, ਉਹ ਤਾਂ ਤੂੰ ਆਪ ਹੀ ਲਿਆਇਆ।
ਉਹ ਚੱਲ ਫਿਰ ਮੈਂ ਤਾਂ ਤੈਨੂੰ ਹੀ ਵੱਡਾ ਕਰਨਾ ਤੀ, ਐਂ ਤਾਂ ਨਹੀਂ ਕਹਿਣਾ ਤੀ।
ਹਾਂ, ਚੱਲ ਮੈਂ ਤਾਂ ਕਹਿੰਦੀ ਵੀ ਜਿਹਦੇ ਭਰਾ ਹੈ ਨਹੀਂ, ਭੈਣਾਂ ਹੈਗੀਆਂ, ਭੈਣਾਂ ਭੈਣਾਂ ਮਨਾ ਲਿਆ ਕਰਨ, ਤਿਉਹਾਰ ਤਾਂ ਮਨਾਉਣੀ ਹੈ ਨਾ।
ਅੱਜ ਜਿਵੇਂ ਤੁਸੀਂ ਮਨਾਇਆ।
ਹਾਂ, ਨਾਲੇ ਉਹੀ ਗੱਲ ਹੈ, ਲੋਕਾਂ ਦੇ ਮੂੰਹ ਬੰਦ ਹੋ ਜਾਂਦੇ, ਲੋਕਾਂ ਮਿਹਣੇ ਨਹੀਂ ਮਾਰਦਾ ਵੀ ਤੁਸੀਂ ਕਿਹਦੇ ਬੰਨਣੀ ਹੈ ਰੱਖੜੀ।
ਹਾਂ, ਉਹ ਆਦਾ ਤੁਸੀਂ ਨਾ ਬਾਹਲੀ ਵਧੀਆ ਰੀਤ ਚਲਾਤੀ ਲੈ, ਭੈਣਾਂ ਉਹਦੇ ਰੱਖੜੀ ਬੰਨਤੀ, ਉਹਨੇ ਉਹਦੀ ਰੱਖੜੀ ਬੰਨਤੀ, ਬਾਹਲੀ ਵਧੀਆ ਲੱਗੇ ਮੈਨੂੰ ਤਾਂ।
ਹੋਰ ਫਿਰ ਹੁਣ ਮੈਨੂੰ ਐ ਦੱਸ, ਅੱਧੀ ਦੁਨੀਆ ਆਊ ਸਾਡੇ ਵਰਗੀ ਜਿਨ੍ਹਾਂ ਦੇ ਭਰਾ ਨਹੀਂ ਹੋਣੇ, ਤੇ ਫਿਰ ਉਹ ਵਿਚਾਰੀਆਂ ਐ ਝਾਕੀ ਜਾਣ ਬੈਠੀਆਂ। ਹੁਣ ਜੇ ਤਾਏ ਕੇ ਜਾਂਦੀਆਂ, ਤੈਨੂੰ ਪਤਾ ਹੀ ਹੈ ਪਿਛਲੀ ਵਾਰ ਤਾਈ ਨੇ ਕਿਰਨਾ ਨਾਲ ਕਿੰਨਾ ਬੁਰਾ ਕੀਤਾ ਸੀ।
ਗੱਲ ਤਾਂ ਹਰਪ੍ਰੀਤ ਤੇਰੀ ਸਹੀ ਹੈ, ਉਹ ਜਿਨ੍ਹਾਂ ਦੇ ਭਰਾ ਨਹੀਂ ਹੋ, ਮੇਰੀ ਗੱਲ ਸੁਣ ਲੈ, ਉਹ ਅਗਲਾ ਭੈਣ ਤਾਂ ਬਣਾ ਹੀ ਲੈਂਦਾ ਹੈ ਨਾ, ਜਿਹਦੇ ਭੈਣ ਨਹੀਂ ਹੁੰਦੀ ਕਿਸੇ ਭਰਾ ਦੇ।
ਹਾਂ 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 ਹਾਂ,
ਤੇ ਆਹ ਤੁਸੀਂ ਬਾਹਲੀ ਵਧੀਆ ਗੱਲ ਕਰੀ, ਤੁਹਾਡੇ ਭਰਾ ਨਹੀਂ ਤੀ, ਤੁਸੀਂ ਆਪ ਦੀ ਰੱਖੜੀਆਂ ਬੰਨ੍ਹਦੀਆਂ ਸੀ।
ਉਹ ਬਣਾ ਤਾਂ ਲੈਂਦਾ ਹੈ, ਗੱਲ ਕਰ ਜਿਹੜੀ ਆਪਦੇ ਭਰਾ ਵਾਲੀ ਗੱਲ ਹੁੰਦੀ ਹੈ ਨਾ, ਉਹ ਤਾਂ ਵੱਖਰੀ ਹੁੰਦੀ, ਉਹ ਗੱਲ ਨਹੀਂ ਬਣਦੀ।
ਹਾਂ, ਉਹ ਤਾਂ ਚਲੋ,
ਉਹ ਉਤਲੇ ਮਨੋਂ ਅਗਲਾ Rakhadi ਵੀ ਬੰਨਿਆ ਹੁੰਦਾ ਹੈ, ਅਗਲੀ ਪੈਸੇ ਵੀ ਦੇ ਦਿੰਦੀ ਹੈ, ਮਗਰੋਂ ਅਗਲੀ ਨੱਕ ਵੱਲ ਕੱਢਦੀ ਹੈ ਵੀ ਲੈ ਲੈਣ ਦੀਆਂ ਮਾਰੀਆਂ ਤੁਰੀਆਂ ਫਿਰਦੀਆਂ, ਨਹੀਂ ਆਪਦੇ ਹੈਗਾ ਟਿੱਕੇ ਬਹਿ ਜਾਓ।
ਨਾਲੇ ਮੇਰੀ ਗੱਲ ਸੁਣ ਲੈ, ਉਹ ਜੇ ਬਗਾਨੇ ਭਰਾ ਬਣਦੇ ਹੁਣ ਫੇਰ ਗੱਲਾਂ ਕਰਨੀਆਂ ਨੇ।
ਹਾਂ, ਗੱਲ ਤਾਂ ਹੈ ਹੀ ਹੈ ਫਿਰ।
ਆਹ ਤੁਹਾਡੇ ਵਾਲੀ ਗੱਲ ਮੈਨੂੰ ਵਧੀਆ ਲੱਗੀ।
ਬਸ ਅਸੀਂ ਤਾਂ ਨਾ ਹੁਣ ਆਏ ਵਾਰੀ ਐਂ ਮਿਲਾ ਲਿਆ ਕਰਾਂਗੇ।
ਚੱਲ ਆ ਜਾ, ਆਪਾਂ ਵੀ ਹੁਣ ਆਰਾਮ ਕਰੀਏ ਦੋ ਮਿੰਟ।
ਆ ਜਾ। ਹੋਰ ਮੈਂ ਤਾਂ ਗ- ਗਰਮੀ ਚ ਧੁੱਪੇ ਮੱਚ ਗਈ।